ਲੈ ਵੀ ਮਿੱਤਰੋ, ਜੇ ਜਾਣਕਾਰੀ ਲੈਣੀ ਹੈ ਚੁਗਾਠਾਂ ਦੇ ਸੰਬੰਧਿਤ, ਅੱਜ ਆਪਣਾ ਰਿੰਕੂ ਆ ਬਾਈ, ਸਾਰੀ ਬਰੀਕੀ ਦੇ ਵਿੱਚ ਕੱਲੇ ਕੱਲੇ ਗੱਲ ਜਿਹੜੀ ਤੁਹਾਨੂੰ ਦੱਸਣ ਲੱਗ ਰਿਹਾ ਹੈ, ਤੇ ਕੱਲੇ ਕੱਲੇ ਗੱਲ ਇਹ ਨੋਟ ਕਰ ਲਓ।
ਹਾਂਜੀ,
ਚੁਗਾਠਾਂ ਲੈਣ ਤੋਂ ਪਹਿਲਾਂ ਆਹ ਗੱਲਾਂ ਧਿਆਨ ਜ਼ਰੂਰ ਰੱਖਿਓ। ਹਾਂਜੀ, ਸਸਤੇ ਦੇ ਚੱਕਰ ਦੇ ਵਿੱਚ ਨਾ ਪਈਓ ਵੀ ਕਈ ਵਾਰੀ ਆਪਾਂ ਨੂੰ ਇਹ ਹੁੰਦਾ ਨਾ ਵੀ ਆਪਣਾ ਫਾਇਦਾ ਹੋ ਰਿਹਾ ਵੀ ਇੱਥੇ ਬਾਈ ਅੱਸੀ ਰੁਪਏ ਲੈ ਰਿਹਾ, ਕਿਤੇ ਆਪਾਂ ਨੂੰ ਸੱਤਰ ਰੁਪਏ ਮਿਲ ਰਿਹਾ, ਕਿਤੇ ਪੈਂਹਠ ਰੁਪਏ ਮਿਲ ਰਿਹਾ। ਉਹ ਪੈਂਹਠ ਰੁਪਏ ਜਾਂ ਸੱਤਰ ਰੁਪਏ ਮਿਲਣ ਦਾ ਕਾਰਨ ਹੈ ਕਿਤੇ ਬਾਈ ਹੋਰੀ ਕਹਿੰਦੇ ਵੀ ਅੰਦਰਲੀਆਂ ਗੱਲਾਂ ਨੇ, ਜਿਵੇਂ ਇਹਨੇ ਦੱਸਿਆ ਵੀ ਇੱਕ ਪੁਆਇੰਟ ਪੰਜ ਐਮ ਐਮ ਜਾਂ ਡੇਢ ਐਮ ਐਮ ਜਾਂ ਦੋ ਐਮ ਐਮ, ਉਹ ਇਹਨਾਂ ਤੋਂ ਅੰਦਰਲੀਆਂ ਗੱਲਾਂ ਦਾ ਇਹਨਾਂ ਨੂੰ ਪਤਾ ਹੈਗਾ। ਉਹ ਕਹਿੰਦੇ ਵੀ ਉੱਥੇ ਠੱਗੀਆਂ ਵੱਜਦੀਆਂ ਨੇ, ਕਿਉਂਕਿ ਦੁਕਾਨਦਾਰ ਨੇ ਕੱਢਣਾ ਕਸਟਮਰ ਦੀ ਹੁੰਦਾ ਹੈਗਾ। ਜੇ ਤੁਹਾਨੂੰ ਕੋਈ ਚੀਜ਼ ਉਹ ਸਸਤੀ ਦੇ ਰਿਹਾ ਹੈ ਤਾਂ ਉਹਨੇ ਕੱਢਣਾ ਕਸਟਮਰ ਦੇ ਵਿੱਚੋਂ ਹੀ ਹੈ। ਇਸ ਕਰਕੇ ਸਾਰੀਆਂ ਗੱਲਾਂ ਧਿਆਨ ਨਾਲ ਸੁਣ ਲਓ ਤੇ ਸਾਰੀ ਵੀਡੀਓ ਐਂਡ ਤੱਕ ਜ਼ਰੂਰ ਦੇਖ ਲਿਓ। ਅੱਛਾ, ਜਿਹੜਾ ਇੱਕ ਸਭ ਤੋਂ ਵੱਡੀ ਜਿਹੜੀ ਉਲਝਣ ਹੈ ਨਾ ਲੋਕਾਂ ਦੀ, ਉਹ ਇਹ ਹੈ ਵੀ ਆ ਸੋਲਾਂ ਗੇਜ, ਅਠਾਰਾਂ ਗੇਜ, ਵੀਹ ਗੇਜ, ਇਹ ਉਲਝਣ ਤਾਂ ਨਹੀਂ ਦੱਸੋ ਸਾਨੂੰ ਵੀ ਕੀ ਹੁੰਦੀ ਹੈ, ਕਿਉਂਕਿ ਜਾਣਕਾਰ ਬੰਦੇ ਨੂੰ ਵੀ ਪਤਾ ਨਹੀਂ ਹੈਗਾ ਮੈਨੂੰ ਲੱਗਦਾ
ਭੂਨਾ ਰੋਡ ਰਤੀਆ ਜੀ, ਡਿਸਟ੍ਰਿਕਟ ਫਤਿਹਾਬਾਦ ਜੀ। ਤੁਹਾਡੇ ਰੈਫਰੈਂਸ ਕਰਕੇ ਆਪਾਂ ਵਿਦ ਇਨ ਤਿੰਨ ਸੌ ਚਾਰ ਸੌ ਕਿਲੋਮੀਟਰ ਤੱਕ ਵੀ ਦੇ ਦਾਂਗੇ। ਤੁਹਾਡੇ ਕਰਕੇ ਆਪਾਂ ਆਲ ਇੰਡੀਆ ਵੀ ਡਿਲੀਵਰੀ ਕਰ ਦਾਂਗੇ।
ਇਹ। ਓਕੇ ਓਕੇ
ਜਿਵੇਂ ਇਹ ਸੀ ਐਨ ਸੀ ਮਸ਼ੀਨ ਹੈ ਜੀ, ਸੀ ਐਨ ਸੀ ਮਸ਼ੀਨ ਦੇ ਵਿੱਚ ਇਹ ਕੰਮ ਹੋ ਰਿਹਾ ਜੀ, ਬੈਂਡਿੰਗ ਚੱਲ ਰਹੀ ਹੈ ਜੀ।
ਓਕੇ ਜੀ, ਠੀਕ ਹੈ ਜੀ। ਅੱਛਾ ਅੱਛਾ, ਅੱਜ ਆਪਾਂ ਤੁਹਾਨੂੰ ਮਿਲਾਉਣੇ ਆ ਤੇ ਕੱਲੀ ਕੱਲੀ ਬਰੀਕੀ ਜਿਹੜੀ ਹੁੰਦੀ ਹੈ ਚੁਗਾਠਾਂ ਦੀ, ਚੁਗਾਠਾਂ ਦੀ ਤੇ ਸਟੀਲ ਦੇ ਕੰਮ ਦੀ, ਉਹਨਾਂ ਤੋਂ ਕਰਵਾਵਾਂਗੇ ਆਪਾਂ ਜਾਣੂ। ਬਾਈ ਨੂੰ ਆਪਾਂ ਮਿਲਦੇ ਆ ਜਾ ਕੇ, ਆਜੋ। ਬਾਈ ਜੀ, ਕੀ ਹਾਲ ਚਾਲ ਹੈ? ਹੋਰ ਠੀਕ ਠਾਕ ਹੋ ਜੀ? ਹੋਰ ਬਾਈ ਜੀ, ਮਨੂ ਜੀ ਠੀਕ ਠਾਕ ਹੋ? ਵਧੀਆ ਚੱਲ ਰਿਹਾ ਜੀ ਕੰਮ ਕਾਰ? ਠੀਕ ਹੈ, ਠੀਕ ਹੈ। ਕਸਟਮਰਾਂ ਦੀ ਬਹੁਤ ਡਿਮਾਂਡ ਸੀ ਵੀ ਸਾਨੂੰ ਇਹ ਚੀਜ਼ ਦੇ ਵਿੱਚ ਪਤਾ ਨਹੀਂ ਲੱਗਦਾ ਹੈਗਾ, ਭੁਲੇਖਾ ਹੈਗਾ, ਤੇ ਸਾਨੂੰ ਚੱਲ ਕੇ ਕੱਲੀ ਕੱਲੀ ਚੀਜ਼ ਦਿਖਾਓ ਸਾਨੂੰ, Chugatha ਤੋਂ ਵੀ ਜਾਣੂ ਕਰਵਾਓ, ਸਟੀਲ ਦਾ, ਚੁਗਾਠਾਂ ਦਾ, ਜਿਵੇਂ ਆ ਸੋਲਾਂ ਗੇਜ, ਅਠਾਰਾਂ ਗੇਜ, ਵੀਹ ਗੇਜ ਕਹਿੰਦੇ ਨੇ, ਲੋਕ ਉਲਝੇ ਹੋਏ ਆ ਕੰਮਾਂ ਦੇ ਵਿੱਚ ਬਹੁਤ ਜ਼ਿਆਦਾ।
ਬਿਲਕੁਲ ਜੀ। ਸਰ, ਸਭ ਤੋਂ ਪਹਿਲਾਂ ਤਾਂ ਤੁਹਾਡਾ welcome ਜੀ, ਤੁਸੀਂ ਸਾਡੇ ਕੋਲੇ ਪਹੁੰਚੇ ਜੀ।
Thank you ਜੀ।
ਮਨਪ੍ਰੀਤ ਆਰਕੀਟੈਕਟ ਦਾ ਵੀ ਔਰ ਤੁਹਾਡਾ ਵੀਰ ਜੀ ਗੁਰਪ੍ਰੀਤ ਸਿੰਘ ਤੁਹਾਡਾ ਵੀ welcome ਜੀ।
ਜੀ ਜੀ, ਧੰਨਵਾਦ
ਸਭ ਤੋਂ ਪਹਿਲਾਂ ਤਾਂ ਅੱਜ ਕੱਲ੍ਹ ਕੀ ਹੋ ਰਿਹਾ ਜੀ, ਜਿਵੇਂ ਆਪਣੇ ਪੁਰਾਣੇ ਟਾਈਮ ਤੋਂ ਚੁਗਾਠ ਚੱਲ ਰਿਹਾ ਚੱਲੀ ਆ ਰਹੀ ਸੀ ਜਪਾਨੀ ਚਾਦਰ ਦੀ।
ਜੀ।
Japani chadra ਕਿਉਂ ਬੋਲਦੇ ਸੀ? ਕਿਉਂਕਿ ਉਹ ਜਾਪਾਨ ਤੋਂ ਇੰਪੋਰਟ ਹੋਇਆ ਕਰਦੀ ਸੀ।
ਓਕੇ ਜੀ,
ਜਾਪਾਨ ਤੋਂ ਇੰਪੋਰਟ ਹੋਣ ਤੋਂ ਬਾਅਦ ਉਹ ਆਪਣੇ ਇੱਥੇ ਆ ਕੇ ਤਿਆਰ ਹੁੰਦੀ ਸੀ ਜੀ, ਤਾਂ ਉਹਨੂੰ ਜਪਾਨੀ ਚਾਦਰ ਬੋਲਿਆ ਜਾਂਦਾ ਸੀ।
ਠੀਕ ਹੈ ਜੀ। ਅੱਛਾ ਜੀ,
ਔਰ ਉਹ ਚਾਦਰ ਕੀ ਹੁੰਦੀ ਸੀ, ਉਹਦੇ ਵਿੱਚ ਮੇਨ ਜਿਹੜਾ ਜੀ ਐਸ ਐਮ ਹੁੰਦਾ ਜੀ, ਜ਼ਿੰਕ ਦੀ ਮਾਤਰਾ ਹੁੰਦੀ ਹੈ, ਉਹ ਬਹੁਤ ਜ਼ਿਆਦਾ ਹੁੰਦੀ ਸੀ ਜੀ।
ਓਕੇ
ਤਾਂ ਉਹ Chugatha ਹੈ ਮੰਨ ਕੇ ਚੱਲੋ ਜੀ ਉੱਨੀ ਸੌ ਨੱਬੇ ਦੇ ਪਚਾਨਵੇਂ ਦੇ ਵਿੱਚ ਦੌਰ ਦੇ ਵਿੱਚ ਸ਼ੁਰੂ ਹੋਈਆਂ ਸੀ ਔਰ ਅੱਜ ਤੱਕ ਉਹ ਜਿੱਥੇ ਲੱਗੀਆਂ ਨੇ ਜੀ ਸਹੀ ਗੇਜ, ਉਦੋਂ ਗੇਜ ਵੀ ਇੱਕ ਹੀ ਆਇਆ ਕਰਦਾ ਸੀ ਅਠਾਰਾਂ ਗੇਜ ਜੀ, ਅੱਜ ਤਾਂ ਕਾਫੀ ਵੈਰਾਈਟੀ ਆ ਗਈ ਚਲੋ।
ਜੀ। ਜੀ, ਓਕੇ, ਠੀਕ ਹੈ ਜੀ।
ਤਾਂ ਉਹ Chugatha ਅੱਜ ਵੀ ਨਹੀਂ ਖਰਾਬ ਹੋਈ ਜੀ ਕਦੇ।
ਅੱਛਾ ਜੀ,
ਤਾਂ ਉਹ ਇਸ ਕਰਕੇ ਉਹਨੂੰ ਜਪਾਨੀ ਚਾਦਰ ਬੋਲਿਆ ਕਰਦੇ ਜਾਪਾਨ ਤੋਂ ਆਉਣ ਤੋਂ ਬਾਅਦ।
ਠੀਕ ਹੈ ਜੀ,
ਅੱਜ ਇਹ ਚਾਦਰ ਆਪਣੀ ਇੱਥੇ ਹੀ ਇੰਡੀਆ ਦੇ ਵਿੱਚ ਹੀ ਬਣਨ ਲੱਗ ਰਹੀ ਹੈ ਜੀ, ਨਾ ਕਿ ਬਾਹਰੋਂ ਹੁਣ ਇੰਪੋਰਟ ਹੁੰਦੀ ਹੈ।
ਠੀਕ ਹੈ ਜੀ।
ਇੰਪੋਰਟਡ ਮਾਲ ਆਉਂਦੇ ਆ, ਲੇਕਿਨ ਉਹ ਇੰਪੋਰਟਡ ਮਾਲ ਹੁਣ ਕੰਮ ਦੇ ਨਹੀਂ ਰਹੇ ਜੀ, ਚਾਈਨੀਜ਼ ਮਾਲ ਜਿਹਨਾਂ ਨੂੰ ਆਪਾਂ ਬੋਲ ਦਿੰਦੇ ਹਾਂ।
ਓਕੇ ਓਕੇ ਓਕੇ,
ਹੁਣ ਜਿਹੜਾ ਇੰਡੀਆ ਦੇ ਵਿੱਚ ਤਿਆਰ ਹੋ ਰਿਹਾ, ਜਿਵੇਂ ਜੇ ਐਸ ਡਬਲਯੂ ਕੰਪਨੀ ਹੋ ਗਈ ਜੀ, ਟਾਟਾ ਹੋ ਗਈ ਜੀ, ਹੁਣ
ਠੀਕ ਹੈ ਜੀ, ਠੀਕ ਹੈ ਜੀ। ਇਹ ਸਾਨੂੰ ਤੁਸੀਂ ਕੱਲਾ ਕੱਲਾ ਨਾ ਸਾਨੂੰ ਮਾੜਾ ਜਿਹਾ ਜਾ ਕੇ ਦਿਖਾਓ ਚੁਗਾਠਾਂ ਦੇ ਕੋਲ।
ਜੀ ਸਰ ਤੁਹਾਨੂੰ ਆ ਜਾਓ, ਤੁਹਾਨੂੰ ਉੱਥੇ ਦਿਖਾ ਵੀ ਦਿੰਦੇ ਆ ਜੀ।
ਹਾਂਜੀ ਹਾਂਜੀ, ਕਿਉਂਕਿ ਦੇਖ ਕੇ ਥੋੜਾ ਜਿਹਾ ਵੱਧ ਫਰਕ ਪੈਂਦਾ ਜੀ, ਊਂ ਸਾਨੂੰ ਮੂੰਹ ਜ਼ਬਾਨੀ ਗੱਲਾਂ ਦਾ ਪਤਾ ਨਹੀਂ ਲੱਗਦਾ ਹੈਗਾ ਜੀ।
ਔਰ ਗੇਜ ਬਾਰੇ ਵੀ ਆਪਾਂ ਸਾਰੀ ਡਿਸਕਸ ਕਰ ਗੁਰਪ੍ਰੀਤ ਜੀ, ਸਭ ਤੋਂ ਪਹਿਲਾਂ ਤਾਂ ਆਪਾਂ ਜਿਹੜਾ Chugatha ਤਿਆਰ ਕਰਦੇ ਆ ਜੀ, ਇਹ C N C computerised machine ਨਾਲ ਤਿਆਰ ਕਰਦੇ ਆ ਜੀ, ਜਿਹਦਾ ਕਿ ਮਤਲਬ ਵੈਲਡਿੰਗ ਨਾ ਮਾਤਰ ਹੁੰਦੀ ਹੈ ਜਿਹਦੇ ਵਿੱਚ ਔਰ ਫਿਨਿਸ਼ਿੰਗ ਬਹੁਤ ਜ਼ਿਆਦਾ ਆਉਂਦੀ ਹੈ ਜੀ।
ਜੀ। ਅੱਛਾ ਜੀ। ਓਕੇ। ਠੀਕ ਹੈ।
ਕੱਲ ਨੂੰ ਜਦੋਂ ਆਪਾਂ ਇਹਦੇ ਉੱਤੇ ਦਰਵਾਜ਼ਾ ਚੜਾਉਂਦੇ ਆ ਜਾਂ ਆਪਾਂ ਸ਼ੀਸ਼ਾ ਲਗਾਉਂਦੇ ਆ ਤਾਂ ਬਿਲਕੁਲ ਪਰਫੈਕਟ ਲੱਗਦਾ ਜੀ।
ਠੀਕ ਹੈ ਜੀ।
ਐਕਿਊਰੇਸੀ ਦੇ ਵਿੱਚ ਆਪਾਂ ਕਹਿ ਸਕਦੇ ਹਾਂ ਵੀ ਜ਼ੀਰੋ ਜ਼ੀਰੋ ਐਕਿਊਰੇਸੀ ਲਗਭਗ ਇਹਦੀ ਸਾਡੀ ਹੁੰਦੀ ਹੈ ਜੀ।
ਓਕੇ ਜੀ।
ਤਾਂ ਜਿਹੜੀ ਆਪਾਂ ਚੁਗਾਠ ਬਣਾਉਣੇ, ਆਜੋ ਸਭ ਤੋਂ ਪਹਿਲਾਂ ਤੁਹਾਨੂੰ ਮਸ਼ੀਨ ਦਿਖਾਉਂਦੇ ਹਾਂ ਸੀ ਐਨ ਸੀ।
ਅੱਛਾ, ਇਹ ਇਹ ਆਪਣਾ ਸਮਾਨ ਕੀ ਕੁਛ ਹੈ ਜੀ?
ਇਹ ਸਰ ਸਟੀਲ ਆ ਗਈ ਜੀ।
ਅੱਛਾ ਜੀ।
ਇਹ ਸਟੀਲ ਜਿਹੜੀ ਆਪਾਂ ਰੋਡ ਸਟੀਲ ਦੀ ਆਪਾਂ ਵਿੰਡੋਆਂ ਦੇ ਵਿੱਚ ਪਾਉਣੇ ਆ ਜੀ, ਉਹ ਹੋ ਗਈ।
ਅੱਛਾ ਜੀ।
ਜਾਂ ਆਪਾਂ ਕੋਈ ਸਟੀਲ ਦਾ ਕੰਮ ਹੈ, ਜਿਵੇਂ ਆਪਣਾ ਸਟੀਲ ਰੈਲਿੰਗ ਹੋ ਗਈ, ਸਟੀਲ ਗੇਟ ਹੋ ਗਿਆ, ਸਟੀਲ ਦਾ ਕੋਈ ਵੀ ਕੰਮ ਹੋ ਗਿਆ, ਉਸ ਪਰਪਸ ਵਾਸਤੇ ਸਾਰੀ ਅਲੱਗ-ਅਲੱਗ ਸਾਈਜ਼, ਅਲੱਗ-ਅਲੱਗ।
ਠੀਕ ਹੈ ਜੀ। ਠੀਕ ਹੈ ਜੀ। ਓਕੇ। ਅੱਛਾ, ਜੇ ਅਸੀਂ ਤੁਹਾਡੀ ਫੈਕਟਰੀ ਦੇਖੀ ਹੈ, ਫੈਕਟਰੀ ਤਾਂ ਤੁਹਾਡੀ ਕਾਫੀ ਵੱਡੀ ਲੱਗਦੀ ਹੈ, ਪਰ ਸਾਨੂੰ ਸਟਾਕ ਘੱਟ ਲੱਗ ਰਿਹਾ ਜੀ, ਆਪਣੇ ਕੋਲ ਆਰਡਰ ਜ਼ਿਆਦਾ ਆ ਜੇ ਫਿਰ ਜੀ?
ਸਰ, ਇਹ ਜਿਹੜਾ ਇੱਥੇ ਸਟਾਕ ਪਿਆ ਜੀ, ਇਹ ਦੇਖੋ ਜਿਵੇਂ ਕੰਮ ਕਰ ਹਿਸਾਬ ਨਾਲ ਆਪਣਾ ਅਦਰ ਜਿਹੜਾ ਦੂਸਰਾ ਸਟੋਰ ਹੈ, ਜਿਹੜਾ ਆਪਣਾ ਦੂਸਰਾ ਗੋਦਾਮ ਬਣਾਇਆ ਹੈ, ਉੱਥੇ ਹੈ ਸਾਡਾ ਸਟਾਕ ਜੀ ਸਾਰਾ।
ਹਾਂਜੀ। ਅੱਛਾ ਜੀ। ਗੋਡਾਊਨ ਦੇ ਵਿੱਚ ਪਿਆ ਮਤਲਬ।
ਹਾਂ, ਗੋਦਾਮ ਦੇ ਵਿੱਚ ਸਟਾਕ ਹੈ। ਬਾਕੀ ਪਿੱਛੇ ਵੀ ਤੁਹਾਨੂੰ ਦਿਖਾਉਣਾ ਜਿਹੜਾ ਮੇਨ ਚੁਗਾਠਾਂ ਦਾ ਰੋਲ ਕਾਫੀ ਸਾਡੇ ਕੋਲ ਸਟਾਕ 'ਚ ਪਿਆ।
ਠੀਕ ਹੈ, ਸਟਾਕ ਮਤਲਬ ਫੁੱਲ ਆਪਣੇ ਕੋਲ, ਸਟਾਕ ਦੀ ਕੋਈ ਕਮੀ ਨਹੀਂ।
ਸਟਾਕ ਸਟਾਕ ਦੀ ਕੋਈ ਕਮੀ ਨਹੀਂ ਜੀ।
ਅੱਛਾ ਜੀ। ਇਹ ਆ ਗਈ ਮਸ਼ੀਨ ਜੀ।
ਹਾਂਜੀ ਸਰ, ਜਿਵੇਂ ਇਹ ਸੀ ਐਨ ਸੀ ਮਸ਼ੀਨ ਹੈ ਜੀ।
ਓਕੇ ਜੀ।
ਸੀ ਐਨ ਸੀ ਮਸ਼ੀਨ ਦੇ ਵਿੱਚ ਇਹ ਕੰਮ ਹੋ ਰਿਹਾ ਜੀ, ਬੈਂਡਿੰਗ ਚੱਲ ਰਹੀ ਹੈ ਜੀ।
ਠੀਕ ਹੈ ਜੀ। ਅੱਛਾ ਅੱਛਾ ਜੀ। ਇਹ Chugatha ਬਣਾ ਰਹੇ ਨੇ ਜੀ?
ਤਾਂ ਜੀ ਹਾਂਜੀ ਹਾਂਜੀ ਸਰ, ਇਹ ਜਿਵੇਂ ਹੁਣ ਇਹ ਕਾਮਧੇਨੂ ਦੀ ਕਾਮਧੇਨੂ ਦੀ ਸ਼ੀਟ ਦਾ ਬੈਂਡਿੰਗ ਹੋਣ ਲੱਗ ਰਹੀ ਹੈ ਜੀ।
ਅੱਛਾ ਜੀ। ਅੱਛਾ, ਕਾਮਧੇਨੂ ਦੀ।
ਹਾਂਜੀ, ਆਪਣੇ ਕੋਲ ਸਾਰੀਆਂ ਕੰਪਨੀਆਂ ਮਿਲਣਗੀਆਂ ਜੀ, ਕਾਮਧੇਨੂ, ਟਾਟਾ, J S W।
ਓਕੇ ਜੀ। ਠੀਕ ਹੈ ਜੀ। ਅੱਛਾ ਜੀ।
ਜ਼ਿਆਦਾਤਰ J S W, Tata ਦਾ ਮਾਲ ਚੱਲ ਰਿਹਾ ਜੀ। ਅੱਜ ਕਾਮਧੇਨੂ ਹੁਣ ਮਾਰਕੀਟ 'ਚ ਆਇਆ ਜੀ, ਤਾਂ ਕਾਮਧੇਨੂ ਦਾ ਵੀ ਚੱਲ ਰਿਹਾ ਜੀ।
ਅੱਛਾ ਜੀ। ਹੂੰ ਹੂੰ। ਅੱਛਾ ਜੀ।
ਜੇ
ਅੱਛਾ, ਇਕੱਲੀ ਕਾਮਧੇਨੂ ਮਿਲਦੀ ਹੈ ਆਪਣੇ ਕੋਲ ਜਾਂ ਹੋਰ ਕਿੰਨੀਆਂ ਕੁ ਕੰਪਨੀਆਂ ਨੇ ਜੀ?
ਆਪਣੀ ਜੀ J S W, Tata ਜੀ, ਕਾਮਧੇਨੂ, ਨੈਸ਼ਨਲ, ਇਹ ਤਾਂ ਹੋ ਗਿਆ ਜੀ ਮੇਨ ਰਨਿੰਗ ਜੀ ਕੰਪਨੀ ਜੀ।
ਅੱਛਾ ਜੀ। ਠੀਕ ਹੈ ਜੀ।
ਜੇ ਕੋਈ ਆਪਾਂ ਨੂੰ ਕੋਈ ਸਪੈਸ਼ਲ ਕੰਪਨੀ ਡਿਮਾਂਡ ਕਰਦੇ ਆ ਜੀ, ਕੋਈ ਕਸਟਮਰ ਆ ਕੇ ਵੀ ਸਾਨੂੰ ਹਾਈ ਟੈਕ ਦਾ ਮਾਲ ਚਾਹੀਦਾ ਜੀ, ਜਾਂ ਕਿਸੇ ਅਦਰ ਕੰਪਨੀ ਦਾ ਮਾਲ ਚਾਹੀਦਾ ਹੈ, ਜਾਂ ਸਾਨੂੰ ਲੋਕਲ ਚਾਹੀਦਾ ਜੀ, ਤਾਂ ਉਹ ਵੀ ਆਪਣਾ ਅਵੇਲੇਬਲ ਮਿਲੂਗਾ ਜੀ।
ਹਾਂਜੀ। ਠੀਕ ਹੈ ਜੀ। ਓਕੇ ਜੀ। ਅੱਛਾ ਜੀ। ਅੱਛਾ, ਜਿਹੜਾ ਇੱਕ ਸਭ ਤੋਂ ਵੱਡੀ ਜਿਹੜੀ ਉਲਝਣ ਤਾਂ ਹੈ ਨਾ ਲੋਕਾਂ ਦੀ, ਉਹ ਇਹ ਹੈ ਵੀ ਆ ਸੋਲਾਂ ਗੇਜ, ਅਠਾਰਾਂ ਗੇਜ, ਵੀਹ ਗੇਜ, ਇਹ ਉਲਝਣ ਤਾਂ ਨਹੀਂ ਦੱਸੋ ਸਾਨੂੰ ਵੀ ਕੀ ਹੁੰਦੀ ਹੈ, ਕਿਉਂਕਿ ਜਾਣਕਾਰ ਬੰਦੇ ਨੂੰ ਵੀ ਪਤਾ ਨਹੀਂ ਹੈਗਾ ਮੈਨੂੰ ਲੱਗਦਾ ਇਹ।
ਸਰ, ਅੱਜ ਕੱਲ ਕੀ ਹੈ ਜੀ, ਆਪਣੇ ਹਰ ਇੱਕ ਕਸਟਮਰ ਲਗਭਗ ਸੋਲਾਂ ਜਾਂ ਅਠਾਰਾਂ ਕਹਿ ਕੇ ਆਰਡਰ ਤਿਆਰ ਕਰਵਾਉਂਦਾ ਹੈ।
ਹਾਂਜੀ। ਠੀਕ ਹੈ ਜੀ।
ਸਪੋਜ਼ ਕਰੋ ਜੀ, ਜਿਵੇਂ ਜ਼ਿਆਦਾਤਰ ਅਠਾਰਾਂ ਗੇਜ ਚੁਗਾਠ ਚੱਲਦੀ ਹੈ ਜੀ, ਜਦ ਅਠਾਰਾਂ ਗੇਜ ਆ ਕੇ ਕਹਿਤਾ ਜੀ ਕਸਟਮਰ ਨੇ।
ਓਕੇ ਜੀ।
ਪਹਿਲਾਂ ਕੀ ਹੁੰਦਾ ਸੀ ਜੀ, ਪਹਿਲਾਂ ਅਠਾਰਾਂ ਗੇਜ ਇੱਕ ਆਇਆ ਕਰਦੀ ਸੀ, ਜਿਵੇਂ ਤੁਹਾਨੂੰ ਪਹਿਲਾਂ ਦੇ।
ਨਹੀਂ, ਇਹਦੇ ਵਿੱਚ ਹੁਣ ਸਾਨੂੰ ਦੱਸ ਸਕਦੇ ਹੋ ਤੁਸੀਂ ਵੀ ਕਿਹੜੀ ਸੋਲਾਂ ਗੇਜ ਹੈ, ਕਿਹੜੀ ਅਠਾਰਾਂ ਗੇਜ ਹੈ ਜੀ?
ਜੀ ਸਰ, ਜੀ ਸਰ, ਜਿਵੇਂ ਹੁਣ ਇਹ ਇਹ Chugatha ਹੈ ਜੀ, ਇਹ ਚੁਗਾਠ ਆਪਣੀ ਅਠਾਰਾਂ ਗੇਜ ਤਿਆਰ ਹੋ ਰਹੀ ਹੈ ਜੀ।
ਇਹ ਤੁਹਾਨੂੰ। ਹਾਂਜੀ। ਇਹ ਜੀ।
ਹਾਂਜੀ ਸਰ।
ਇਹਦੀ ਪਛਾਣ ਕੀ ਹੈ ਜੀ ਫਿਰ ਆਪਾਂ ਨੂੰ ਵੀ ਅਠਾਰਾਂ ਗੇਜ ਦੇ ਵਿੱਚ ਹੋਣਾ?
ਇਹਦੀ ਇਹਦੀ ਸਰ ਜਿਹੜੀ ਇਹ ਥਿਕਨੈਸ ਹੈ ਜੀ, ਇਹ ਇੱਕ ਪੁਆਇੰਟ ਦੋ ਐਮ ਐਮ ਥਿਕਨੈਸ ਆਊਗੀ ਜੀ। ਇੱਕ ਸੌ ਵੀਹ ਨੰਬਰ ਆਪਾਂ ਇਹਨੂੰ ਚਾਦਰ ਬੋਲਦੇ ਜੀ।
ਇਹਦੇ ਨਾਲ ਦਾ weight ਦਾ ਵੀ ਫਰਕ ਪੈਂਦਾ ਹੋਣਾ ਜੀ ਫਿਰ?
ਹਾਂਜੀ ਸਰ, ਜਿਹੜੀ ਪਰਫੈਕਟ ਅਠਾਰਾਂ ਗੇਜ ਚਾਦਰ ਹੈ ਜੀ, ਨਾਰਮਲ ਡੇਢ ਇੰਚੀ ਫਰੰਟ ਦੇ ਵਿੱਚ ਜਾਂ ਪੌਣੇ ਦੋ ਇੰਚੀ ਫਰੰਟ ਦੇ ਵਿੱਚ ਸੱਤ ਸੌ ਗ੍ਰਾਮ ਇੱਕ ਫੁੱਟ ਦੇ ਵਿੱਚ ਵਜਨ ਹੁੰਦਾ ਜੀ ਇਹਦਾ।
ਅੱਛਾ ਜੀ। ਅੱਛਾ ਜੀ।
ਕੰਪਨੀ ਕੋਈ ਵੀ ਲੈ ਲਓ, ਚਾਹੇ J S W ਲੈ ਲਓ, ਚਾਹੇ ਟਾਟਾ ਲੈ ਲਓ, ਚਾਹੇ ਕਾਮਧੇਨੂ ਲੈ ਲਓ, ਜੋ ਵੀ ਲੈ ਲਓ।
ਠੀਕ ਹੈ ਜੀ।
ਅੱਜ ਕੱਲ ਕੀ ਹੈ ਜੀ, ਲੋਕ ਜ਼ਿਆਦਾਤਰ ਦੁਕਾਨਦਾਰ, ਫੈਬਰੀਕੇਟਰ, ਜਿਹੜੇ ਛੋਟੇ ਦੁਕਾਨਦਾਰ ਹੈ ਜੀ, ਮਸ਼ੀਨਾਂ ਕੰਪਿਊਟਰਾਈਜ਼ਡ ਕਿਸੇ ਕੋਲ ਹੈ ਨਹੀਂ ਜੀ, ਕਿਸੇ ਤੋਂ ਮਾਲ ਮੁੜਿਆ ਮੁੜਾਇਆ ਮੰਗਾ ਲਿਆ ਜੀ, ਉਹਦੀ ਚੁਗਾਠ ਬਣਾ ਕੇ ਕਹਿ ਰਹੇ ਨੇ ਜੀ ਅਸੀਂ ਕੰਪਿਊਟਰਾਈਜ਼ਡ ਮਾਲ ਤਿਆਰ ਕਰਦੇ ਜੀ।
ਹਾਂਜੀ। ਓਕੇ ਜੀ। ਠੀਕ ਹੈ ਜੀ।
ਹਾਲਾਂਕਿ ਉਹਨਾਂ ਨੂੰ ਖੁਦ ਨਹੀਂ ਪਤਾ ਹੁੰਦਾ ਵੀ ਇਹ ਮਾਲ ਇੱਕ ਸੌ ਵੀਹ ਨੰਬਰ ਹੈ, ਇੱਕ ਸੌ ਦਸ ਨੰਬਰ ਹੈ ਜਾਂ ਸੌ ਨੰਬਰ ਹੈ ਜੀ।
ਅੱਛਾ, ਇਹ ਨੰਬਰਾਂ ਦੇ ਹਿਸਾਬ ਨਾਲ ਚੱਲਦਾ।
ਹਾਂ, ਨੰਬਰਾਂ ਦੇ ਹਿਸਾਬ ਨਾਲ ਚੱਲਦਾ ਹੈ। ਆਮ ਬੰਦੇ ਆਪਣੇ ਨੂੰ ਗੇਜ ਬੋਲ ਦਿੰਦੇ ਆ ਜੀ ਆਪਣੀ ਪੰਜਾਬੀ ਭਾਸ਼ਾ ਦੇ ਵਿੱਚ।
ਓਕੇ। ਅੱਛਾ, ਇਹ ਫਰਕ ਹੈ ਜੀ ਇਹਦਾ ਨਹੀਂ?
ਹਾਂਜੀ ਹਾਂਜੀ ਸਰ।
ਅੱਛਾ ਜੀ। ਅੱਛਾ, ਜਿਵੇਂ ਮੰਨ ਕੇ ਚੱਲੋ ਵੀ ਸੋਲਾਂ ਗੇਜ, ਅਠਾਰਾਂ ਗੇਜ, ਵੀਹ ਗੇਜ ਜੀ, ਜੇ ਆਪਾਂ ਇਹ ਉੱਪਰ ਨੂੰ ਵਧਦੇ ਹਾਂ ਫਿਰ ਇਹ ਕੁਆਲਿਟੀ ਘਟਦੀ ਹੈ ਜਾਂ ਵੱਧਦੀ ਹੈ ਜੀ, ਕੀ ਸਿਸਟਮ ਹੁੰਦਾ ਹੈ?
ਹਾਂ ਸਰ, ਇਹਦਾ ਗੇਜ ਸਿਸਟਮ ਦਾ ਕੀ ਹੁੰਦਾ ਜੀ, ਜੇ ਆਪਾਂ ਅਹ, ਕਹਿੰਦੇ ਅਠਾਰਾਂ ਗੇਜ ਜੀ, ਅਠਾਰਾਂ ਗੇਜ ਤੋਂ ਆਪਾਂ ਵੀਹ ਗੇਜ, ਤਾਂ ਵੀਹ ਗੇਜ ਦੇ ਜਾਣ ਤੋਂ ਬਾਅਦ ਇਹ ਚਾਦਰ ਹਲਕੀ ਹੋ ਜਾਊਗੀ ਜੀ।
ਹਾਂਜੀ। ਅੱਛਾ ਜੀ।
ਜਿਵੇਂ ਇਹਦੇ ਨੰਬਰ ਜੇ ਵੀਹ ਹੋ ਗਿਆ ਤਾਂ ਹਲਕੀ ਹੋ ਜਾਊਗੀ, ਜੇ ਸੋਲਾਂ ਹੋ ਗਿਆ ਤਾਂ ਭਾਰੀ ਹੋ ਜਾਊਗੀ। ਮਤਲਬ ਇਹਦਾ ਗੇਜ ਦੇ ਵਿੱਚ ਅਹ, ਜੇ ਨੰਬਰ ਜਿੰਨੇ ਘੱਟ ਹੋਣਗੇ ਉਨੀ ਜ਼ਿਆਦਾ ਚਾਦਰ ਹੈ।
ਅੱਛਾ ਜੀ। ਉਲਟਾ ਸਿਸਟਮ ਹੈ ਜੀ ਇਹ।
ਹਾਂਜੀ, ਇਹਦਾ ਆਪਣੀ
ਜਿੰਨਾ ਇਹ ਮੰਨ ਲਓ ਵਧੀ ਜਾਂਦਾ ਹੈਗਾ, ਉਨਾ ਕੁਆਲਿਟੀ ਘਟੀ ਜਾਂਦੀ ਹੈ।
ਉਨੀ ਕੁਆਲਿਟੀ ਘਟੀ ਜਾਂਦੀ ਹੈ।
ਜਿੰਨਾ ਇਹਦਾ ਨੰਬਰ ਘਟੀ ਜਾਂਦਾ, ਉਨੀ ਕੁਆਲਿਟੀ ਵਧੀ ਜਾਂਦੀ ਹੈ।
ਬਿਲਕੁਲ ਬਿਲਕੁਲ।
ਠੀਕ ਹੈ ਜੀ। ਅੱਛਾ, ਇਹ ਗੱਲ ਹੁੰਦੀ ਆ। ਤੇ ਆਪਣੇ ਕੋਲ ਜੇ ਸਟਾਕ ਦੀ ਗੱਲ ਕਰੀਏ ਜੀ, ਸਟਾਕ ਤਾਂ ਮੈਨੂੰ ਲੱਗਦਾ ਵੀ ਥੋੜੀ ਹੈ ਇਸ ਟਾਈਮ ਦਾ ਫੈਕਟਰੀ ਦੇ ਹਿਸਾਬ ਨਾਲ ਤਾਂ ਜੀ।
ਸਟਾਕ ਸਰ ਜਿਵੇਂ ਜਿਵੇਂ ਆਰਡਰ ਹੁਣ ਰੈਡੀ ਹੋ ਰਿਹਾ ਜੀ, ਸਾਡੇ ਕੋਲੇ ਐ ਮੰਨ ਕੇ ਚੱਲੋ ਜੀ ਘੱਟੋ ਘੱਟ ਪੰਦਰਾਂ ਤੋਂ ਵੀਹ ਦਿਨ ਪਹਿਲਾਂ, ਪੰਦਰਾਂ ਤੋਂ ਵੀਹ ਦਿਨ ਪਹਿਲਾਂ ਆਰਡਰ ਦੇਣਾ ਪੈਂਦਾ ਜੀ।
ਠੀਕ ਹੈ ਜੀ। ਆਹ ਸਟਾਕ ਦਿਖਾਓ ਜੀ ਸਾਰਾ ਇੱਕ ਵਾਰੀ। ਹਾਂਜੀ। ਅੱਛਾ ਜੀ।
ਹੁਣ ਜਿਵੇਂ ਇਹ ਤਿਆਰ ਹੈ ਜੀ ਮਾਲ, ਇਹ ਰੈਡੀ ਹੈ ਜੀ, ਲਗਭਗ ਲਗਭਗ ਚਲਿਆ ਜਾਊਗਾ ਜੀ।
ਅੱਛਾ ਜੀ। ਓਕੇ ਜੀ।
ਹਾਂਜੀ, ਰੋਜ਼ ਦੀਆਂ ਸਾਡੀਆਂ ਦੋ ਤੋਂ ਤਿੰਨ ਕੋਠੀਆਂ, ਚਾਰ ਕੋਠੀਆਂ ਨਾਰਮਲ ਜਾਂਦਾ ਜੀ ਸਮਾਨ।
ਅੱਛਾ ਜੀ। ਅੱਛਾ, ਜੇ ਆਪਾਂ ਡਿਲੀਵਰੀ ਦੀ ਗੱਲ ਕਰੀਏ, ਡਿਲੀਵਰੀ ਫਿਰ ਆਪਾਂ ਕਿੱਥੇ ਕਿੱਥੇ ਕਰ ਰਹੇ ਹਾਂ ਜੀ?
ਡਿਲੀਵਰੀ ਸਰ ਵਿਦਇਨ ਡੇਢ ਸੌ ਕਿਲੋਮੀਟਰ ਤੋਂ ਲੈ ਕੇ ਦੋ ਸੌ ਕਿਲੋਮੀਟਰ ਦੇ ਦਾਇਰੇ ਦੇ ਵਿੱਚ ਆਪਾਂ ਡਿਲੀਵਰੀ ਦੇ ਦਾਂਗੇ ਜੀ, ਫ੍ਰੀ ਆਫ ਕੋਸਟ ਜੀ।
ਅੱਛਾ ਜੀ। ਅੱਛਾ, ਫ੍ਰੀ ਆਫ ਕੋਸਟ।
ਹਾਂਜੀ, ਇਹਦੇ ਇਹਦੇ ਚ ਜਿਹੜੇ ਕੋਈ ਇਹਦੇ ਚ ਇਹ ਨਹੀਂ ਹੋਊਗਾ ਵੀ ਆਪਾਂ ਫ੍ਰੀ ਡਿਲੀਵਰੀ ਦੇ ਰਹੇ ਹਾਂ, ਉਹਦਾ ਆਪਾਂ ਕੋਈ ਚਾਰਜ ਲੈ ਰਹੇ ਹਾਂ ਚਾਦਰ ਦੇ ਵਿੱਚ ਜਾਂ ਸਟੀਲ ਪਾਈਪ ਦੇ ਵਿੱਚ ਜਾਂ ਕਿਸੇ ਵਿੱਚ।
ਠੀਕ ਹੈ। ਹਾਂਜੀ।
ਰੇਟ ਨਾਰਮਲ ਹੀ ਰਹਿਣਗੇ ਜੀ ਉਹੀ। ਇਹ ਕਸਟਮਰ ਜਿਹੜਾ ਆਪਣੇ ਕੋਲ ਦੂਰ ਦਾ ਜਾਂ ਅਹ, ਜਿਵੇਂ ਵੀ ਆਉਂਦਾ ਜੀ, ਆਪਾਂ ਦਿੰਦੇ ਹਾਂ ਜੀ ਡੇਢ ਸੌ ਤੋਂ ਲੈ ਕੇ ਦੋ ਸੌ ਕਿਲੋਮੀਟਰ ਦਾ
ਠੀਕ ਹੈ। ਅੱਛਾ ਅੱਛਾ, ਹੁਣ ਜਿਵੇਂ ਤੁਹਾਨੂੰ ਫਿਰ ਪਤਾ ਹੀ ਹੈ ਵੀ ਆਪਣਾ ਕੰਮ ਜਿਹੜਾ ਉਹ ਆਲ ਇੰਡੀਆ ਚੱਲਦਾ ਹੈ।
ਜੀ ਸਰ।
ਠੀਕ ਹੈ ਜੀ। ਅਦਰ ਸਟੇਟਾਂ ਦੇ ਵਿੱਚ ਕਾਫੀ ਸਾਰਾ, ਜਿਵੇਂ ਮੰਨ ਕੇ ਚੱਲੋ ਰਾਜਸਥਾਨ ਹੋ ਗਿਆ ਜੀ, ਗੁਜਰਾਤ ਹੋ ਗਿਆ, ਐਮਪੀ, ਯੂਪੀ, ਆਪਣਾ ਸਾਰੇ ਕਿਤੇ ਚੱਲੀ ਜਾਂਦੇ ਆ ਕੰਮ ਤਕਰੀਬਨ ਤਕਰੀਬਨ।
ਹਾਂਜੀ ਸਰ।
ਤੇ ਮੰਨ ਕੇ ਚੱਲੋ ਜੇ ਤੁਹਾਡੇ ਤੋਂ ਡੇਢ ਸੌ ਤੋਂ ਜਾਂ ਦੋ ਸੌ ਕਿਲੋਮੀਟਰ ਤੋਂ ਵੱਧ ਆਉਂਦੀ ਹੈ ਜੀ, ਫੇਰ ਫੇਰ ਉਹਦਾ ਡਿਲੀਵਰੀ ਦਾ ਕੋਈ ਖਰਚਾ ਪਾਉਂਗੇ?
ਅਹ ਦੇਖੋ ਗੁਰਪ੍ਰੀਤ ਜੀ, ਅਗਰ ਤੁਹਾਡੇ ਰੈਫਰੈਂਸ ਜਾਂ ਤੁਹਾਡੇ ਥਰੂ ਕੋਈ ਬੰਦਾ ਸਾਡੇ ਕੋਲੇ ਆਉਂਦਾ ਜੀ, ਕਸਟਮਰ ਆਉਂਦਾ ਜੀ, ਸਭ ਤੋਂ ਪਹਿਲਾਂ ਤਾਂ ਕੁਆਲਿਟੀ ਨਾਲ ਕੋਈ ਕੰਪਰੋਮਾਈਜ਼ ਨਹੀਂ ਆਪਣਾ ਜੀ।
ਜੀ। ਜੀ।
ਬੰਦਾ ਆਪਾਂ ਨੂੰ ਕਸਟਮਰ ਨੇ ਜੋ ਡਿਮਾਂਡ ਕਰਤੀ, ਸਪੋਜ਼ ਕਰੋ ਅਗਰ ਸੋਲਾਂ ਗੇਜ ਡਿਮਾਂਡ ਕਰ ਲਈ ਜੀ, ਤਾਂ ਸਭ ਤੋਂ ਪਹਿਲਾਂ ਉਹਨਾਂ ਨੂੰ ਸੋਲਾਂ ਗੇਜ ਪ੍ਰੋਪਰ ਦੱਸਿਆ ਜਾਊਗਾ ਵੀ ਸੋਲਾਂ ਗੇਜ ਕੀ ਹੁੰਦੀ ਹੈ ਜੀ।
ਜੀ। ਠੀਕ ਹੈ ਜੀ।
ਸੋਲਾਂ ਗੇਜ ਦੇ ਵਿੱਚ ਜਿਵੇਂ ਇੱਕ ਪੁਆਇੰਟ ਪੰਜ ਐਮ ਐਮ, ਇੱਕ ਪੁਆਇੰਟ ਚਾਰ ਐਮ ਐਮ, ਇੱਕ ਪੁਆਇੰਟ ਤਿੰਨ ਐਮ ਐਮ ਚਾਦਰਾਂ ਕਾਫੀ ਆਉਂਦੀਆਂ, ਫਸਟ ਸੈਕਿੰਡ ਅੰਡਰ ਦੱਸਿਆ ਜਾਊਗਾ ਜੀ।
ਠੀਕ ਹੈ।
ਉਸ ਤੋਂ ਬਾਅਦ ਤੁਹਾਡੇ ਰੈਫਰੈਂਸ ਕਰਕੇ ਆਪਾਂ ਵਿਦਇਨ ਤਿੰਨ ਸੌ ਚਾਰ ਸੌ ਕਿਲੋਮੀਟਰ ਤੱਕ ਵੀ ਦੇ ਦਾਂਗੇ। ਤੁਹਾਡੇ ਕਰਕੇ ਆਪਾਂ ਆਲ ਇੰਡੀਆ ਵੀ ਡਿਲੀਵਰੀ ਕਰ ਦਾਂਗੇ, ਕਿਉਂਕਿ ਆਪਣੇ ਕੋਲ ਖੁਦ ਦੀ ਖੁਦ ਦੀ
ਓਕੇ ਓਕੇ। ਲੈ ਵੀ ਮਿੱਤਰੋ, ਤੁਸੀਂ ਦੇਖ ਲਓ ਵੀ ਬਾਊ ਜੀ ਕਹਿੰਦੇ ਵੀ ਜੇ ਆਪਣੇ ਕੋਈ ਵੀਡੀਓ ਕੋਈ ਸ਼ੇਅਰ ਕਰ ਕਰਦਾ ਜਾਂ ਕੋਈ ਮੇਰਾ ਰੈਫਰੈਂਸ ਦੇ ਕੇ, ਆਪਣਾ ਐਡਰੈਸ ਦੱਸਿਓ ਵੀ ਕਿੱਥੇ ਹੈ ਇਹ?
ਇਹ ਜੀ ਆਪਣਾ ਅਹ, ਭੂਨਾ ਰੋਡ ਰਤੀਆ ਜੀ, ਡਿਸਟ੍ਰਿਕਟ ਫਤਿਹਾਬਾਦ ਜੀ।
ਪੂਨਾ ਰੋਡ, ਰਤੀਆ, ਡਿਸਟ੍ਰਿਕਟ ਫਤਿਹਾਬਾਦ। ਬਾਕੀ ਸਕਰੀਨ ਦੇ ਉੱਪਰ ਆਪਣਾ ਜਿਹੜਾ ਨੰਬਰ ਹੈਗਾ, ਨੰਬਰ ਵੀ ਸਕਰੀਨ ਦੇ ਉੱਪਰ ਆਪਾਂ ਪਾਵਾਂਗੇ ਇਹਨਾਂ ਦਾ। ਤੇ ਜੇ ਕੋਈ ਮੇਰਾ ਰੈਫਰੈਂਸ ਦੇ ਕੇ ਵੀਡੀਓ ਸ਼ੇਅਰ ਕਰਕੇ ਆਊਗਾ ਤਾਂ ਇਹ ਕਹਿੰਦੇ ਵੀ ਅਸੀਂ ਤਿੰਨ ਸੌ ਕਿਲੋਮੀਟਰ, ਢਾਈ ਸੌ ਕਿਲੋਮੀਟਰ, ਚਾਰ ਸੌ ਕਿਲੋਮੀਟਰ ਤੱਕ ਜਿਹੜੀ ਡਿਲੀਵਰੀ ਹੈ ਫ੍ਰੀ ਦੇਵਾਂਗੇ।
ਜੇ ਕੋਈ ਵੀਡੀਓ ਜੇ ਕੋਈ ਵੀਡੀਓ ਸ਼ੇਅਰ ਕਰਕੇ ਆਊਗਾ, ਉਹਨਾਂ ਨੂੰ ਸਪੈਸ਼ਲ ਡਿਸਕਾਊਂਟ ਅੱਡ ਦਿੱਤਾ ਜਾਊਗਾ ਜੀ।
ਹਾਂਜੀ, ਅੱਛਾ, ਸਪੈਸ਼ਲ ਡਿਸਕਾਊਂਟ ਵੀ ਦਿੱਤਾ ਜਾਊਗਾ।
ਉਹਨਾਂ ਨੂੰ ਸਪੈਸ਼ਲ ਡਿਸਕਾਊਂਟ ਦਿੱਤਾ ਜਾਊਗਾ ਜੀ।
ਠੀਕ ਹੈ ਜੀ। ਅੱਛਾ, ਤੇ ਆਪਣੇ ਕੋਲੇ ਕੋਈ ਫਿਰ ਜੇ ਆਪਾਂ ਸਪਲਾਈ ਕਰਨੀ ਹੈ ਸਾਧਨ ਜੀ, ਕੋਈ ਸਾਧਨ ਆਪਣੇ ਕੋਲੇ?
ਹਾਂਜੀ ਸਰ, ਆਹ ਆਪਣੇ ਕੋਲੇ ਸਰ ਸਾਰੇ ਹੈ ਜੀ ਵਹੀਕਲ। ਜੇ ਕੋਈ ਜ਼ਿਆਦਾ, ਜੇ ਸਪੋਜ਼ ਕਰੋ ਕਿਸੇ ਨੂੰ ਸੌ ਪੀਸ ਚਾਹੀਦਾ ਜੀ, ਤਾਂ ਸੌ ਪੀਸ ਵਾਲੀ ਗੱਡੀ ਵੀ ਹੈਗੀ ਆਪਣੇ ਕੋਲੇ।
ਠੀਕ ਹੈ ਜੀ, ਠੀਕ ਹੈ ਜੀ,
ਜੇ ਤੀਹ ਚਾਲੀ ਪੰਜਾਹ ਪੀਸਾਂ ਵਾਲੀ ਆਪਣੇ ਕੋਲ ਪਿਕਅਪ ਵਗੈਰਾ ਗੱਡੀਆਂ ਨਾਰਮਲ ਚੱਲਦੀਆਂ ਹੈ ਜੀ। ਜੇ ਕਿਸੇ ਨੂੰ ਕੋਈ ਦਸ ਬਾਰਾਂ ਨਗ ਤੇਰਾ ਚਾਹੀਦਾ, ਛੋਟੇ ਹਾਥੀ ਟਾਟਾ ਐਸ ਵਗੈਰਾ ਚੱਲਦੇ ਆ ਜੀ।
ਠੀਕ ਹੈ ਜੀ।
ਆਪਣੇ ਕੋਲ ਵਹੀਕਲ ਸਾਰੇ ਹੈ ਜੀ, ਖੁਦ ਦੇ ਵਹੀਕਲ ਹੈ ਜੀ ਆਪਣੇ।
ਅੱਛਾ ਅੱਛਾ, ਠੀਕ ਹੈ,
ਉਹਦਾ ਤਾਂ ਕਰਕੇ ਆਪਾਂ ਨੂੰ ਖਰਚਾ ਖਰਚਾ ਪੈਂਦਾ ਜੀ, ਔਰ ਇਸੇ ਕਰਕੇ ਆਪਾਂ ਡਿਲੀਵਰੀ ਦੇ ਦਿੰਦੇ ਹਾਂ ਜੀ।
ਠੀਕ ਹੈ, ਠੀਕ ਹੈ। ਲਓ ਜੀ, ਜਿੰਨੀਆਂ ਆਪਣੀਆਂ ਸਾਈਟਾਂ ਚੱਲ ਰਹੀਆਂ ਲੋਕਲ ਇੱਥੇ ਪੰਜਾਬ ਤੇ ਹਰਿਆਣੇ ਦੇ ਵਿੱਚ, ਆਪਾਂ ਬਾਈ ਹੋਰਾਂ ਦਾ ਰੈਫਰੈਂਸ ਦਿੰਦੇ ਹਾਂ, ਰਿੰਕੂ ਹੋਰਾਂ ਦਾ, ਕਿਉਂਕਿ ਇਹ ਰਤੀਆ ਜਿਹੜਾ ਹੈਗਾ ਉਹਦੇ ਸੈਂਟਰ ਦੇ ਵਿੱਚ ਪੈਂਦਾ ਹੈਗਾ ਤੇ ਕੁਆਲਿਟੀ ਪੱਖੋਂ ਜਮਾ ਇੱਕ ਨੰਬਰ ਚੀਜ਼ ਦਿੰਦੇ ਆ ਇਹ। ਮੈਂ ਕਹਿੰਦਾ ਵੀ ਦੇਖਣ ਦੀ ਵੀ ਲੋੜ ਨਹੀਂ ਹੈਗੀ, ਇੰਨਾ ਕੁਆਲਿਟੀ ਪੱਖੋਂ ਬਹੁਤ ਜ਼ਿਆਦਾ ਵਧੀਆ ਚੀਜ਼ ਦਿੰਦੇ ਜਮਾ ਨਾ। ਤੇ ਆਪਾਂ ਜੇ ਗੱਲ ਕਰੀਏ ਜੀ ਇਹਦੇ ਤੇ Chugatha ਤੋਂ ਬਿਨਾਂ ਆਪਣੇ ਕੋਲੇ ਮੈਂ ਸੁਣਿਆ ਵੀ ਸਟੀਲ ਦਾ ਕੰਮ ਵੀ ਹੈਗਾ ਜੀ ਨਾਲ।
ਹਾਂਜੀ ਸਰ, ਆਪਾਂ Chugatha ਤੋਂ ਇਲਾਵਾ ਜਿਵੇਂ ਕੋਠੀ ਦੇ ਵਿੱਚ ਕੋਈ ਵੀ ਸਟੀਲ ਦਾ ਕੰਮ ਹੋ ਗਿਆ ਜੀ, ਮੰਨ ਕੇ ਚਲੋ ਆਪਾਂ ਪੌੜੀ ਰੈਲਿੰਗ ਚੜਾਉਣੀ ਹੈ ਜੀ ਸਾਈਡ ਵਾਲੀ, ਤਾਂ ਉਹ ਵੀ ਆਪਾਂ ਤਿਆਰ ਕਰਕੇ ਦਿੰਦੇ ਆ ਜੀ।
ਜੀ ਜੀ, ਓਕੇ,
ਫਰੰਟ ਰੈਲਿੰਗ ਹੋ ਗਈ, ਫਰੰਟ ਦਾ ਐਲੀਵੇਸ਼ਨ ਹੋ ਗਿਆ, ਔਰ ਜਿਹੜੀ ਆਪਣਾ ਕੋਈ ਫਰੰਟ ਦਾ ਗੇਟ ਲੱਗਦੇ ਆ ਜੀ, ਸਟੀਲ ਦਾ ਆਲ ਟਾਈਪ ਦਾ ਕੰਮ ਹੈ ਜੀ ਆਪਣਾ, ਉਹ ਆਪਣਾ ਦੂਜੇ ਗੋਦਾਮ ਚੱਲ ਰਿਹਾ ਜੀ।
ਅੱਛਾ ਜੀ, ਮਤਲਬ ਜੋ ਵੀ ਸਟੀਲੀ ਵਰਕ ਹੁੰਦਾ ਹੈ ਕੋਠੀ ਦੇ ਵਿੱਚ। ਠੀਕ ਹੈ ਜੀ। ਅੱਛਾ ਜੀ,
ਔਰ ਸਟੀਲ ਪਾਈਪ ਦੀ ਵੀ ਦੋ ਸੌ ਦੋ ਗ੍ਰੇਡ, ਤਿੰਨ ਸੌ ਚਾਰ ਗ੍ਰੇਡ, ਕਸਟਮਰ ਜਿਵੇਂ ਆਪਣੇ ਨਾਲ ਗੱਲ ਕਰੂਗਾ ਉਹ ਉਸ ਹਿਸਾਬ ਨਾਲ ਆਪਾਂ ਦੱਸ ਕੇ ਫਿਰ ਗਾਈਡ ਕਰਦੇ ਹਾਂ।
ਠੀਕ ਹੈ ਜੀ। ਅੱਛਾ
ਜਿਵੇਂ ਹੁਣ ਤੁਸੀਂ ਆਪਣਾ ਸਟਾਕ ਦੇ ਸਕਦੇ ਹੋ Chugatha ਦਾ ਰੋਲ ਦਾ ਜੀ।
ਅੱਛਾ, ਇਹ Chugatha ਦੇ ਰੋਲ।
ਹਾਂਜੀ ਹਾਂਜੀ ਸਰ, ਇਹ ਜਿਵੇਂ ਹੁਣ ਜਿਹਦੇ ਵਿੱਚ J S W ਵੀ ਪਿਆ ਜੀ, ਟਾਟਾ ਵੀ ਪਿਆ ਜੀ, ਔਰ ਇਹ ਕਾਮਧੇਨੂ ਵੀ ਤੁਸੀਂ ਦੇ ਸਕਦੇ ਹੋ।
ਹਾਂਜੀ,
ਕਾਮਧੇਨੂ ਲੈਮੀਨੇਸ਼ਨ ਵਾਲਾ ਮਾਲ ਹੈ ਜੀ ਆਪਣੇ ਕੋਲੇ।
ਅੱਛਾ, ਤੁਸੀਂ ਮਤਲਬ ਸਾਰੀਆਂ ਕੰਪਨੀਆਂ ਦਿੰਦੇ ਹੋ।
ਹਾਂਜੀ ਸਰ।
ਅੱਛਾ, ਇੱਕ ਹੋਰ ਦੱਸੋ ਜੀ ਰਿੰਕੂ ਜੀ, ਇੱਕ ਅਸੀਂ ਗੱਲ ਹੋਰ ਸੁਣੀ ਹੈ ਵੀ ਜਦੋਂ ਕਈ ਵਾਰੀ Chugatha ਆਪਾਂ ਬਣਵਾ ਲਈਆਂ, ਕਈ ਵਾਰੀ ਆਪਾਂ ਨੇ ਰੇਟ ਘਟਾ ਲਿਆ ਮੰਨ ਲਓ, ਤਾਂ ਉੱਥੇ ਕੀ ਹੁੰਦਾ ਹੈਗਾ, ਮੈਂ ਗੱਲ ਸੁਣੀ ਸੁਣਾਈ ਹੈ, ਮੈਨੂੰ ਪਤਾ ਨਹੀਂ ਹੈਗਾ ਇਹ ਗੱਲ ਬਾਰੇ ਵੈਸੇ।
ਜੀ ਸਰ। ਹਾਂਜੀ
ਉਹ ਕਹਿੰਦੇ ਵੀ ਜਿਹੜੇ ਆ ਇੱਥੇ ਆ ਸਟੀਲ ਦੀਆਂ ਪਾਈਪਾਂ ਪੈਂਦੀਆਂ ਹੁੰਦੀਆਂ ਜੀ ਇੱਕ, ਕਹਿੰਦੇ ਵੀ ਇਹਦਾ ਸਪੇਸ ਵੱਧ ਦੇ ਜਾਂਦੇ ਆ ਜਾਂ ਤਾਂ ਜਾਂ ਇੱਥੇ ਘੱਟ ਕਰ ਦਿੰਦੇ ਆ ਪਾਈਪ।
ਹਾਂਜੀ
ਇਹ ਚੀਜ਼ਾਂ ਹੁੰਦੀਆਂ ਨੇ ਗੱਲਾਂ ਬਾਤਾਂ।
ਸਰ ਦੇਖੋ ਜੀ, ਅਗਰ ਤਾਂ ਕੁਝ ਫੈਬਰੀਕੇਟਰ ਜਿਹੜੇ ਛੋਟੇ ਦੁਕਾਨਦਾਰ ਹੈ ਜੀ, ਉਹਨਾਂ ਨੇ ਮੰਨ ਲਓ ਕਿਸੇ ਆਪਾਂ ਨਕਸ਼ਾ ਦਿੱਤਾ ਜੀ ਉਹਨਾਂ ਨੂੰ, ਆਪਾਂ ਉਹਨਾਂ ਨਾਲ ਠੇਕਾ ਮਾਰ ਲਿਆ ਜੀ।
ਅੱਛਾ ਜੀ। ਜੀ ਜੀ,
ਉਹਨਾਂ ਆਪਾਂ ਆਮ ਦੁਕਾਨਦਾਰ ਕਈ ਵਾਰ ਕੀ ਕਰਦਾ, ਠੇਕਾ ਮਾਰ ਲੈਂਦਾ ਜੀ ਵੀ ਮੈਂ ਤੁਹਾਨੂੰ ਇੰਨੇ ਇੰਨੇ ਪੈਸਿਆਂ 'ਚ ਸਾਰੀ ਕੋਠੀ ਦਾ ਸਮਾਨ ਤਿਆਰ ਕਰਕੇ ਦੇ ਦੂੰਗਾ ਜੀ।
ਠੀਕ ਹੈ ਜੀ,
ਉਹ ਫਿਰ ਕੀ ਕਰਦੇ ਆ ਜੀ, ਹਾਂ ਮੂਵ ਮੂਵ ਵੀ ਕਰ ਲਿਆ ਜੀ।
ਠੀਕ ਹੈ ਜੀ। ਮੂਵੀ ਕਰ ਲਿਆ ਮੰਨ ਲਓ ਹਿਸਾਬ ਨਾਲ। ਠੀਕ ਹੈ ਜੀ।
ਤਾਂ ਉਹ ਇੱਥੇ ਸਟੀਲ ਦੀ ਪਾਈਪ ਇੱਕ ਤਾਂ ਘਟਾ ਦੇਣਗੇ ਜੀ, ਸਭ ਤੋਂ ਪਹਿਲਾਂ ਸਪੇਸ ਘਟਾ ਦੇਣਗੇ।
ਇਹਦੇ ਸਪੇਸ ਘਟਾ ਦਾਂਗੇ ਮੰਨ ਲਓ, ਵਾਧੂਗੀ ਸਪੇਸ, ਸੌਰੀ ਵਧੂਗੀ,
ਹਾਂਜੀ, ਸਪੇਸ ਵੱਧੂਗਾ ਜੀ, ਸਪੇਸ ਵੱਧੂਗਾ ਔਰ ਸਟੀਲ ਪਾਈਪ ਘੱਟ ਜੂਗੀ। ਹਾਂ, ਜਿੱਥੇ ਆਪਣੀ ਸਪੋਜ਼ ਕਰੋ ਤਿੰਨ ਸੌ ਫੁੱਟ ਸਟੀਲ ਪੈਣੀ ਹੈ ਜੀ, ਉੱਥੇ ਦੋ ਸੌ ਵੀਹ ਫੁੱਟ ਜਾਂ ਦੋ ਸੌ ਫੁੱਟ ਸਟੀਲ ਪਾ ਕੇ ਉਹ ਕੰਮ ਕਰਿਆ ਜਾਊਗਾ ਜੀ।
ਸਟੀਲ ਘਟ ਜੂਗੀ। ਅੱਛਾ ਜੀ, ਆਪਣੇ ਕੋਲ ਤਾਂ ਕੋਈ ਇਦਾਂ ਦਾ ਕੰਮ ਜੀ?
ਨਹੀਂ ਸਰ, ਆਪਣੇ ਆਪਾਂ ਪਹਿਲਾਂ ਹੀ ਸਾਰਾ ਕੁਝ ਦੱਸਾਂਗੇ ਕਸਟਮਰ ਨੂੰ ਜੀ, ਔਰ ਦੱਸਦੇ ਵੀ ਹਾਂ ਜੀ, ਲਿਖ ਕੇ ਵੀ ਦਿੰਦੇ ਆਪਾਂ ਪਹਿਲਾਂ।
ਅੱਛਾ ਜੀ, ਅੱਛਾ, ਓਕੇ,
ਉਸ ਤੋਂ ਬਾਅਦ ਜੀ ਜਿਵੇਂ ਹੁਣ ਕਬਜ਼ੇ ਲੱਗੇ, ਜੇ ਕੋਈ ਕਸਟਮਰ ਕਬਜ਼ਾ ਲਵਾਉਣਾ ਚਾਹੁੰਦਾ ਜੀ, ਕਬਜ਼ਾ ਲੱਗ ਜਾਊਗਾ ਜੀ।
ਠੀਕ ਹੈ ਜੀ, ਓਕੇ ਜੀ। ਅੱਛਾ, ਇਹ ਕਬਜ਼ੇ ਤੁਸੀਂ ਲਾ ਕੇ ਦਿੰਦੇ ਹੋ ਨਾਲ?
ਹਾਂਜੀ ਹਾਂਜੀ ਸਰ, ਇਹ ਕਬਜ਼ੇ ਦਾ ਰੇਟ ਅਲੱਗ ਹੁੰਦਾ ਜੀ, ਸ਼ੀਟ ਦਾ ਰੇਟ ਅਲੱਗ ਹੁੰਦਾ ਔਰ ਪਾਈਪ ਦਾ ਰੇਟ ਅਲੱਗ ਹੁੰਦਾ ਜੀ।
ਇਹ ਹੁਣ ਆਪਣੇ ਕੋਲੇ ਮੈਨੂੰ ਐ ਲੱਗਦਾ ਵੀ ਫਿਨਿਸ਼ਿੰਗ ਜਿਹੜੇ ਹਿਸਾਬ ਨਾਲ ਇਹਦੀ ਆ ਰਹੀ ਹੈ, ਇਹਦਾ ਮੈਨੂੰ ਐ ਲੱਗਦਾ ਬਿਲਕੁਲ ਤਿਆਰ ਹੈ ਜਾਣ ਵਾਸਤੇ।
ਹਾਂਜੀ ਹਾਂਜੀ ਸਰ, ਜਿਵੇਂ ਇਹ ਵਿੰਡੋ ਤਿਆਰ ਪਈ ਹੈ ਜੀ, ਇਹਦੀ ਵਾਈਟ ਸ਼ੇਡ ਬਾਹਰ ਹੈ ਜੀ, ਵਾਈਟ ਕਲਰ ਬਾਹਰ ਹੈ ਜੀ।
ਅੱਛਾ ਜੀ।
ਜਿਵੇਂ ਇੱਧਰ ਆਪਣਾ ਮਾਲ ਤਿਆਰ ਪਿਆ ਜੀ ਸਾਰਾ।
ਅੱਛਾ, ਕਲਰ ਤੋਂ ਗੱਲ ਚਲੋ ਹੁਣ ਸੁਣਾਓ ਤੁਸੀਂ, ਕੋਈ ਗੱਲ ਨਹੀਂ।
ਹਾਂਜੀ, ਤਾਂ ਇਹ ਜਿਹੜੀ ਚਾਦਰ ਹੈ ਜੀ, ਇਹਦਾ ਵਾਈਟ ਕਲਰ ਬਾਹਰ ਹੈ ਜੀ ਔਰ ਇਹ ਜ਼ਿਆਦਾਤਰ ਬਾਹਰ ਇਹੀ ਚੱਲਦਾ ਜੀ ਔਰ ਸੋਹਣੀ ਲੱਗਦੀ ਹੈ ਜੀ।
ਓਕੇ।
ਇਹ ਇਹ ਹੁਣ ਬਿਲਕੁਲ ਤਿਆਰ ਹੈ ਜੀ ਜਾਣ ਵਾਸਤੇ। ਇੱਕ ਗੁਰਪ੍ਰੀਤ ਜੀ, ਤੁਹਾਨੂੰ ਮੈਂ ਹੋਰ ਦੱਸਾਂ ਜੀ, ਆਮ ਕੀ ਕਰਦੇ ਆ ਜੀ ਦੁਕਾਨਦਾਰ, ਜਿਵੇਂ ਇਹ ਬਾਹਰ ਬਾਹਰ ਵਾਲੇ ਬਾਜੂ ਹੈ ਜੀ, ਬਾਹਰ ਬਾਹਰ ਵਾਲੇ ਪੀਸ ਹੈ, ਵਿੰਡੋ ਦਾ ਸੈਕਸ਼ਨ ਹੈ ਜੀ, ਇਹ ਤਾਂ ਲਾ ਦੇਣਗੇ ਜੀ।
ਹਾਂਜੀ। ਅੱਛਾ ਜੀ। ਠੀਕ ਹੈ ਜੀ।
ਜੇ ਸਪੋਜ਼ ਕਰੋ ਆਪਾਂ ਸੋਲਾਂ ਗੇਜ ਮੰਨ ਲਓ ਜੀ, ਸੋਲਾਂ ਗੇਜ ਡਿਮਾਂਡ ਹੋ ਗਈ, ਇੱਕ ਪੁਆਇੰਟ ਪੰਜ ਐਮ ਐਮ ਸੋਲਾਂ ਗੇਜ ਦੀ ਪ੍ਰੋਪਰ ਹੁੰਦੀ ਹੈ ਜੀ, ਇੱਕ ਪੁਆਇੰਟ ਪੰਜ ਐਮ ਐਮ।
ਠੀਕ ਹੈ ਜੀ। ਓਕੇ।
ਇਹ ਕੀ ਹੋਣਗੇ ਜੀ, ਇਹ ਇੱਕ ਪੁਆਇੰਟ ਚਾਰ ਜਾਂ ਇੱਕ ਪੁਆਇੰਟ ਤਿੰਨ ਐਮ ਐਮ ਦੇ ਬਾਜੂ ਲਾ ਕੇ, ਹਾਂਜੀ, ਇਹ ਘਟਾ ਕੇ ਤਾਂ ਜਿਹੜਾ ਰੇਟ, ਹਾਂਜੀ ਹਾਂਜੀ, ਇਹ ਵਧਾ ਦੇਣਗੇ ਜੀ।
ਇਹ ਘਟਾ ਦੇਣਗੇ ਮੰਨ ਲਓ, ਇਹ ਵਧਾ ਦੇਣਗੇ। ਅੱਛਾ ਜੀ, ਠੀਕ ਹੈ,
ਤਾਂ ਮਤਲਬ ਇੱਥੇ ਕੁਆਲਿਟੀ ਡਾਊਨ ਹਲਕੀ ਲੱਗ ਜਾਊ, ਕਿਉਂਕਿ ਇਹ ਨਾ ਜੀ ਦੇਖਣ ਚ ਨਹੀਂ ਆਉਂਦੀ ਜਲਦੀ।
ਠੀਕ ਹੈ। ਲੈ ਵੀ ਮਿੱਤਰੋ, ਜੇ ਜਾਣਕਾਰੀ ਲੈਣੀ ਹੈ ਚੁਗਾਠਾਂ ਦੇ ਸੰਬੰਧਿਤ, ਅੱਜ ਆਪਣਾ ਰਿੰਕੂ ਆ ਬਾਈ, ਸਾਰੀ ਬਰੀਕੀ ਦੇ ਵਿੱਚ ਕੱਲੇ ਕੱਲੇ ਗੱਲ ਜਿਹੜੀ ਤੁਹਾਨੂੰ ਦੱਸਣ ਲੱਗ ਰਿਹਾ ਹੈ, ਤੇ ਕੱਲੇ ਕੱਲੇ ਗੱਲ ਇਹ ਨੋਟ ਕਰ ਲਓ।
ਹਾਂਜੀ
ਚੁਗਾਠਾਂ ਲੈਣ ਤੋਂ ਪਹਿਲਾਂ ਆਹ ਗੱਲਾਂ ਧਿਆਨ ਜ਼ਰੂਰ ਰੱਖਿਓ। ਹਾਂਜੀ।
ਬਿਲਕੁਲ ਸਰ। ਇੱਕ ਆਪਾਂ ਜਿਵੇਂ ਹੁਣ ਤੁਹਾਨੂੰ ਚੁਗਾਠ ਦੀ ਫਿਨਿਸ਼ਿੰਗ ਹੋਣੇ ਦਿਖਾਉਂਦੇ ਆ ਜੀ।
ਅੱਛਾ, ਜਿਵੇਂ ਇੱਕ ਹੋਰ ਦੱਸੋ ਸਾਨੂੰ, ਜਿਵੇਂ ਹੁਣ ਤੁਹਾਡੇ ਕੋਲੇ ਆਹ ਚੁਗਾਠ ਪਈ ਹੈ, ਹੁਣ ਜਿਹੜਾ ਇਹਦੇ ਵਿੱਚ ਆਹ ਇਹਨੂੰ ਪ੍ਰਾਈਮਰ ਬੋਲਦੇ, ਜਿਹੜਾ ਆਹ ਕਾਲਾ ਰੰਗ ਕਰ ਰੱਖਿਆ ਇਹਦੇ ਵਿੱਚ,
ਹਾਂਜੀ ਹਾਂਜੀ ਸਰ, ਇਹਨੂੰ ਕੰਪਾਊਂਡ ਬੋਲਦੇ ਆ ਜੀ ਆਪਣਾ।
ਕੰਪਾਊਂਡ ਬੋਲਦੇ।
ਹਾਂਜੀ, ਕੰਪਾਊਂਡ ਬੋਲ ਦਿੰਦੇ ਆ ਜੀ, ਲੇਕਿਨ ਇਹ ਰਬੜ ਪੇਂਟ ਹੁੰਦਾ ਜੀ।
ਅੱਛਾ ਜੀ। ਹੂੰ। ਅੱਛਾ, ਰਬੜ ਪੇਂਟ ਹੁੰਦਾ ਜੀ।
ਹਾਂਜੀ, ਇਹ ਸਿੰਪਲ ਕੰਮ ਲੋਕ ਕੀ ਕਰਦੇ ਆ ਜੀ, ਸਿੰਪਲ ਚੁਗਾਠ ਬਣਾਈ ਜੀ, ਚੁਗਾਠ ਬਣਾ ਕੇ ਇਹਦੇ ਵਿੱਚ ਕੰਪਾਊਂਡ ਮਾਰਤਾ, ਕੰਪਾਊਂਡ ਦੇ ਵਿੱਚ ਥਿਨਰ ਪਾ ਦਿੰਦੇ ਆ ਜੀ।
ਅੱਛਾ ਜੀ। ਅੱਛਾ ਜੀ। ਅੱਛਾ ਜੀ।
ਥਿਨਰ ਕੀ ਹੈ ਜੀ? ਥਿਨਰ ਚੁਗਾਠ ਤੇ ਮਾਰਨ ਵਾਸਤੇ ਨਹੀਂ ਹੁੰਦਾ ਜੀ।
ਅੱਛਾ ਜੀ।
ਜੇ ਤਾਂ ਆਪਾਂ ਚੁਗਾਠ ਦੇ ਵਿੱਚ ਕੰਪਾਊਂਡ ਦੇ ਵਿੱਚ ਮਿਕਸ ਕਰਕੇ ਥਿਨਰ ਮਾਰਤਾ ਤਾਂ ਇਹ ਚੁਗਾਠ ਨੂੰ ਖਾਣਾ ਅੰਦਰੋਂ ਸ਼ੁਰੂ ਕਰ ਦੂਗਾ ਜੀ।
ਅੱਛਾ ਜੀ।
ਚੁਗਾਠ ਦੀ ਲਾਈਫ ਘਟ ਰਹੀ ਹੈ, ਨਾ ਕਿ ਵੱਧ ਰਹੀ ਹੈ। ਹਾਲਾਂਕਿ ਕੰਪਾਊਂਡ ਹੁੰਦਾ ਵੀ ਆਪਾਂ ਚੁਗਾਠ ਦੀ ਲਾਈਫ ਵਧਾਉਣ ਵਾਸਤੇ।
ਅੱਛਾ ਜੀ। ਠੀਕ ਹੈ।
ਇਹਦਾ ਜਿਹੜਾ ਇਹਦੇ ਅਸਲੀ ਚੀਜ਼ ਹੈ ਜੀ, ਉਹ ਰਬੜ ਪੇਂਟ ਹੈ ਜੀ।
ਅੱਛਾ। ਹਾਂਜੀ।
ਰਬੜ ਪੇਂਟ ਨੂੰ ਜੇ ਥੋੜਾ ਜਿਹਾ ਆਪਾਂ ਪਤਲਾ ਕਰਨਾ ਜੀ, ਕਿਉਂਕਿ ਕਈ ਵਾਰ ਹੈ ਗਾੜਾ ਜ਼ਿਆਦਾ ਹੁੰਦਾ, ਬਚਦਾ ਨਹੀਂ ਜੀ, ਤਾਂ ਉਹਦੇ ਵਿੱਚ ਤਾਰਪਿਨ ਟੀਆਰਪੀ ਆਇਲ ਪੈਂਦਾ ਜੀ।
ਅੱਛਾ ਜੀ। ਠੀਕ ਹੈ ਜੀ। ਓਕੇ।
ਉਹ ਥਿਨਰ ਦੇ ਨਾਲੋਂ ਮਹਿੰਗਾ ਵੀ ਹੁੰਦਾ ਹੈ, ਤਾਂ ਇਸ ਕਰਕੇ ਲੋਕ ਉਹ ਥਿਨ ਮਤਲਬ ਥਿਨਰ ਯੂਜ਼ ਜ਼ਿਆਦਾ ਕਰਦੇ ਆ ਜੀ।
ਠੀਕ ਹੈ ਜੀ। ਠੀਕ ਹੈ ਜੀ।
ਤਾਂ ਇਹ ਚੀਜ਼ ਵੀ ਸਾਰੀ ਆਪਾਂ ਪ੍ਰੋਪਰ ਗਾਈਡ ਕਰਕੇ ਕਸਟਮਰ ਨੂੰ ਫਿਰ ਦੱਸਦੇ ਆ ਜੀ।
ਅੱਛਾ, ਕਈ ਵਾਰੀ ਐ ਵੀ ਹੁੰਦਾ ਜੀ, ਮੰਨ ਕੇ ਚਲੋ ਰੇਟ ਆਪਾਂ ਨੇ ਬੰਦੇ ਨਾਲ ਕਰ ਲਿਆ ਨਾ ਜੀ, ਰੇਟ ਕਰਨ ਤੋਂ ਬਾਅਦ ਕੀ ਹੁੰਦਾ, ਅਗਲਾ ਕਹਿੰਦਾ ਵੀ ਯਾਰ ਅਸੀਂ ਆਹ ਕੰਪਾਊਂਡ ਨਹੀਂ ਮਾਰਦੇ ਵਿੱਚ ਇਹਦੇ, ਜਾਂ ਅਸੀਂ ਆਹ ਨਹੀਂ ਕਰਦੇ ਹੈਗੇ, ਉਹਦਾ ਐਕਸਟਰਾ ਲੱਗੂਗਾ, ਉਹ ਚੀਜ਼ ਵੀ ਹੁੰਦੀ ਹੈ ਜੀ ਕੋਈ?
ਹਾਂਜੀ ਹਾਂਜੀ, ਉਹ ਇਸ ਤਰ੍ਹਾਂ ਹੁੰਦਾ ਜੀ, ਜੇ ਅਗਰ ਕੋਈ ਰਬੜ ਪੇਂਟ ਕਸਟਮਰ ਕਰਵਾਉਣਾ ਚਾਹੁੰਦਾ ਜੀ, ਕਈ ਵਾਰ ਤਾਂ ਰੇਟ ਦੇ ਵਿੱਚ ਹੋ ਜਾਂਦਾ ਜੀ।
ਅੱਛਾ ਜੀ। ਠੀਕ ਹੈ ਜੀ।
ਅਗਰ ਕੋਈ ਕਸਟਮਰ ਕਹਿੰਦਾ ਜੀ ਮੇਰਾ ਪੈਂਡਿੰਗ ਹੈ ਜੀ, ਮੈਂ ਹਜੇ ਕਰਵਾਉਣਾ ਜਾਂ ਨਹੀਂ ਕਰਵਾਉਣਾ, ਮੈਂ ਤੁਹਾਨੂੰ ਐਂਡ ਤੇ ਦੱਸੂਗਾ, ਇੰਨੇ ਚਿਰ ਨੂੰ ਚੁਗਾਠ ਤਿਆਰ ਹੋ ਜਾਂਦੀ ਹੈ।
ਠੀਕ ਹੈ ਜੀ। ਠੀਕ ਹੈ ਜੀ।
ਫਿਰ ਉਹਦਾ ਉਹਨਾਂ ਨੂੰ ਪਹਿਲਾਂ ਖਰਚਾ ਦੱਸਿਆ ਜਾਂਦਾ ਜੀ, ਨਕਸ਼ਾ ਆਪਣੇ ਕੋਲ ਆ ਜਾਂਦਾ ਜੀ, ਉਹਨਾਂ ਨੂੰ ਸਾਰਾ ਦੱਸਿਆ ਜਾਂਦਾ, ਜੇ ਤੁਸੀਂ ਕੰਪਾਊਂਡ ਕਰਾਓਗੇ ਤਾਂ ਆਹ ਖਰਚਾ ਆਊਗਾ ਜੀ, ਜਾਂ ਤੁਸੀਂ ਰਬੜ ਪੇਂਟ ਕਰਵਾਓਗੇ ਤਾਂ ਆਹ ਖਰਚਾ ਆਊਗਾ ਜੀ।
ਠੀਕ ਹੈ ਜੀ। ਮਤਲਬ ਜੇ ਤੁਸੀਂ ਇਹ ਕਰਕੇ ਨਹੀਂ ਦਿੰਦੇ ਤਾਂ ਇਹਦਾ ਡਿਸਕਾਊਂਟ ਕਰਦੇ ਹੋ?
ਕੰਪਾਊਂਡ ਤੇ ਰਬੜ। ਹਾਂਜੀ ਹਾਂਜੀ ਸਰ, ਇਹ ਅਗਰ ਨਹੀਂ ਹੁੰਦਾ ਤਾਂ ਇਹਦਾ ਇਹ ਤਾਂ ਅਲੱਗ ਇਹਦਾ ਚਾਰਜ ਨਹੀਂ, ਫਿਰ ਚਾਰਜ ਨਹੀਂ ਲਵਾਂਗੇ।
ਓਕੇ, ਇਹਦਾ ਚਾਰਜ ਫਿਰ ਤੁਸੀਂ ਕੱਟ ਕੇ ਫਿਰ ਦਿੰਦੇ ਹੋ, ਮਤਲਬ ਗੋਲ ਮੋਲ ਕੰਮ ਨਹੀਂ ਕਰਦੇ ਹੈਗੇ ਜਿਵੇਂ ਕਈ ਵਾਰੀ ਹੋ ਜਾਂਦਾ।
ਹਾਂ ਹਾਂਜੀ ਹਾਂਜੀ ਬਿਲਕੁਲ। ਨਹੀਂ ਨਹੀਂ ਸਰ, ਸਪਸ਼ਟ ਜੀ, ਆਪਾਂ ਆਪਣੇ ਕੋਲੇ ਕੋਈ ਵੀ ਆਰਡਰ ਆਉਂਦਾ ਜੀ, ਜੇ ਕਿਸੇ ਭਾਈ ਨੇ ਸਪੋਜ਼ ਕਰੋ ਆਪਾਂ ਦੂਰ ਬੈਠੇ ਆ, ਫੋਨ ਤੇ ਆਰਡਰ ਦੇਤਾ ਜੀ, ਸਭ ਤੋਂ ਪਹਿਲਾਂ ਤਾਂ ਫੋਨ ਤੇ ਡਿਸਕਸ ਪੂਰੇ ਪ੍ਰੋਪਰ ਤਰੀਕੇ ਨਾਲ ਉਹਨਾਂ ਨਾਲ ਕਰੀ ਜਾਊਗੀ ਜੀ।
ਠੀਕ ਹੈ ਜੀ। ਹਾਂਜੀ ਹਾਂਜੀ ਓਕੇ ਜੀ।
ਉਸ ਤੋਂ ਬਾਅਦ ਉਹਨਾਂ ਨੂੰ ਸਾਰਾ ਲਿਖ ਕੇ ਜੀ ਸੈਂਡ ਕਰਿਆ ਜਾਊਗਾ ਜਿਹੜਾ ਕੁਛ ਹੈ।
ਅੱਛਾ ਜੀ।
ਜੇ ਫਿਰ ਵੀ ਉਹਨਾਂ ਦੇ ਕੋਈ ਡਾਊਟ ਰਹਿੰਦਾ ਤਾਂ ਆਪਾਂ ਨੂੰ ਦੁਬਾਰਾ ਪੁੱਛਣਾ, ਇੱਕ ਵਾਰ ਛੱਡ ਕੇ ਦਸ ਵਾਰ ਪੁੱਛ ਸਕਦਾ ਜੀ।
ਠੀਕ ਹੈ ਜੀ।
ਤਾਂ ਆਪਾਂ ਇਹ ਨਹੀਂ ਕੰਮ ਹੋਊਗਾ ਵੀ ਅੱਧੀਆਂ ਗੱਲਾਂ ਦੱਸਤੀਆਂ, ਅੱਧੀਆਂ ਬਿੱਲ ਦੇ ਕੁਛ ਐਡਵਾਂਸ ਲੈ ਲਿਆ ਜੀ, ਉਸ ਤੋਂ ਬਾਅਦ ਫਿਰ ਚੁਗਾ ਚੁਗਾਠਾਂ ਦੇ ਵਿੱਚ ਆਪਾਂ ਕੋਈ ਅਦਰ ਖਰਚੇ ਜੋੜੀ ਜਾਂਗੇ ਜੀ, ਇਹ ਨਹੀਂ ਹੋਊਗਾ।
ਠੀਕ ਹੈ ਜੀ। ਠੀਕ ਹੈ ਜੀ।
ਸਾਰਾ ਪਹਿਲਾਂ ਕੱਲੀ ਕੱਲੀ ਚੀਜ਼ ਦੀ ਪਹਿਲਾਂ ਜਾਣਕਾਰੀ।
ਮਤਲਬ ਗੱਲ ਪਹਿਲਾਂ ਗੱਲ ਸਾਰੀ ਕਲੀਅਰ ਕਰਕੇ ਉਸ ਤੋਂ ਬਾਅਦ ਵਿੱਚ ਤੁਸੀਂ ਕੰਮ ਸਟਾਰਟ ਕਰਦੇ ਹੋ।
ਹਾਂਜੀ ਸਰ, ਬਿਲਕੁਲ ਸਰ।
ਅੱਛਾ, ਜੇ ਕਿਸੇ ਭਰਾ ਨੇ ਮੇਰਾ ਰੈਫਰੈਂਸ ਦੇ ਕੇ ਸਾਡੀ ਵੀਡੀਓ ਸ਼ੇਅਰ ਕਰਕੇ ਤੁਹਾਨੂੰ ਕੋਈ ਆਰਡਰ ਦੇਣਾ ਹੋਵੇ, ਉਹਨੂੰ ਤੁਸੀਂ ਜਿਹੜੀ ਐਡਵਾਂਸ ਪੇਮੈਂਟ ਹੋਊਗੀ ਉਹ ਕਿੰਨੀ ਲੈਂਦੇ ਹੋ?
ਹਾਂਜੀ ਹਾਂਜੀ ਸਰ, ਵੈਸੇ ਤਾਂ ਜੀ ਅਸੀਂ ਲੈਂਦੇ ਜੀ ਪੰਜਾਹ ਪਰਸੈਂਟ ਪੇਮੈਂਟ ਐਡਵਾਂਸ ਜੀ।
ਓਕੇ ਜੀ।
ਜੇ ਸਰ ਤੁਹਾਡਾ ਕੋਈ ਰੈਫਰ ਦੇ ਕੇ ਆਉਂਦਾ ਤਾਂ ਅਸੀਂ ਲਗਭਗ ਤੀਹ ਪਰਸੈਂਟ ਐਡਵਾਂਸ ਪੇਮੈਂਟ ਲੈ ਕੇ ਕੰਮ ਸ਼ੁਰੂ ਕਰ ਦਾਂਗੇ
ਓਕੇ ਜੀ, ਤੀਹ ਪਰਸੈਂਟ ਐਡਵਾਂਸ ਪੇਮੈਂਟ ਦੇ ਕੇ ਤੁਸੀਂ ਕੰਮ ਆ ਮਿੱਤਰੋ ਕਰਵਾ ਸਕਦੇ ਹੋ ਬਾਈ ਰਿੰਕੂ ਹੋਰੀ ਨੇ ਇੱਥੇ ਰਤੀਆ ਦੇ ਵਿੱਚ। ਤੇ ਹੋਰ ਕੋਈ ਜਾਣਕਾਰੀ ਸਾਨੂੰ ਇਹਦੇ ਨਾਲ ਸੰਬੰਧਿਤ?
ਜੀ। ਇਹ ਸਰ ਆਜੋ, ਜਿਵੇਂ ਹੁਣ ਇਹ ਚੁਗਾਠ ਦੀ ਫਿਨਿਸ਼ਿੰਗ ਹੋ ਰਹੀ ਹੈ ਜੀ,
ਅੱਛਾ ਜੀ, ਆਹ ਦਿਖਾਓ ਜੀ ਫਿਨਿਸ਼ਿੰਗ ਆ ਕੇ ਇੱਕ ਵਾਰ ਕੋਲੇ ਤੋਂ।
ਚੁਗਾਠ ਵਿੰਡੋ ਦੀ। ਤਾਂ ਇਹਦੇ 'ਚ ਕੀ ਹੁੰਦਾ ਜੀ, ਲੋਕ ਆਮ ਜਿੱਥੇ ਇਹਦਾ ਜੁਆਇੰਟ ਲੱਗਿਆ ਹੋਇਆ ਜੀ, ਜੁਆਇੰਟ ਇਹਦਾ, ਹਾਂਜੀ, ਇਹਦਾ ਜੋੜ ਪੈਂਦਾ ਜੀ।
ਓਕੇ ਜੀ, ਇੱਥੇ ਜੋੜ ਪੈਂਦਾ ਜੀ ਮੰਨ ਲਓ ਇਹਦਾ। ਹਾਂਜੀ ਹਾਂਜੀ,
ਤਾਂ ਇਹ ਜੋੜ ਹੁਣ ਇਹਦੇ ਲੱਗਿਆ ਹੋਇਆ, ਇਹਨਾਂ ਨੂੰ ਬਿਲਕੁਲ ਪ੍ਰੋਪਰ ਇਹਦੀ ਫਿਨਿਸ਼ਿੰਗ ਦੇਣ ਵਾਸਤੇ ਪਹਿਲਾਂ ਇਹਦੇ 'ਚ ਗ੍ਰਾਈਂਡਰ ਦੇ ਵਿੱਚ ਆਪਣਾ ਆਮ ਪੱਥਰ ਨਹੀਂ ਵੱਜੂਗਾ ਜੀ।
ਠੀਕ ਹੈ ਜੀ।
ਇਹਦੇ 'ਚ ਸੱਠ ਨੰਬਰ ਰੇਗਮਾਰ ਲੱਗਿਆ ਜੀ, ਉਸ ਤੋਂ ਬਾਅਦ ਇੱਕ ਸੌ ਵੀਹ ਨੰਬਰ ਲੱਗਿਆ ਜੀ, ਫਿਰ ਰੈੱਡ ਪੱਫ ਲੱਗ ਗਿਆ ਜੀ।
ਅੱਛਾ ਜੀ, ਅੱਛਾ ਜੀ, ਠੀਕ ਹੈ ਜੀ, ਠੀਕ ਹੈ।
ਪੱਫ ਤੋਂ ਬਾਅਦ ਫਿਰ ਹੈਂਡ ਨਾਲ ਜੀ, ਬਰੀਕੀ ਨਾਲ ਇਹਦਾ ਜਿਹੜਾ ਹੁਣ ਚੱਲ ਰਿਹਾ ਜੀ, ਰੇਗਮਾਰ ਹੱਥ ਨਾਲ ਵੱਜ ਰਿਹਾ ਜੀ।
ਅੱਛਾ ਜੀ,
ਤੋਂ ਬਾਅਦ ਵੀ ਕਿਤੇ ਕੋਈ ਫਰਕ ਤਾਂ ਨਹੀਂ ਕੋਈ ਫਿਨਿਸ਼ਿੰਗ, ਤਾਂ ਇਹ ਪ੍ਰੋਪਰ ਢੰਗ ਨਾਲ ਕਰੀ ਜਾਂਦੀ ਹੈ ਜੀ। ਕਾਲ ਕਾਲ ਦਾ ਸਾਡੇ ਕੋਲੇ, ਹਾਂਜੀ ਸਰ, ਹਾਂਜੀ, ਮਸ਼ੀਨੀ ਗ੍ਰਾਈਂਡ ਵੀ ਹੁੰਦਾ ਜੀ ਸਰ, ਲੇਕਿਨ ਐਂਡ ਦੇ ਉੱਪਰ ਹੱਥ ਨਾਲ ਲਾਸਟ ਤੇ ਇਹ ਹਾਂ, ਇਹਦੇ ਉੱਪਰ ਪਹਿਲਾਂ ਗ੍ਰਾਈਂਡਰ ਨਾਲ ਸਾਰੀ ਹੋ ਚੁੱਕੀ।
ਕਈ ਵਾਰੀ ਅਸੀਂ ਦੇਖਿਆ ਵੀ ਉਹ ਮਸ਼ੀਨੀ ਗ੍ਰਾਈਂਡ ਵੀ ਕਰ ਦਿੰਦੇ ਆ, ਉਹਦੇ ਨਾਲ ਕਿਤੇ ਫਰਕ ਰਹਿ ਜਾਂਦਾ ਜੀ। ਅੱਛਾ ਜੀ, ਐਂਡ ਦੇ ਹੱਥ ਨਾਲ ਵੀ ਕਿਤੇ ਕੋਈ ਰਹੇ ਨਾ, ਕੋਈ ਲਾਂਭੇ ਵਾਲੀ ਗੱਲ ਨਾ ਰਹੇ ਕਿਤੇ।
ਹਾਂਜੀ ਹਾਂਜੀ ਸਰ, ਕਿ
ਬਾਕੀ ਮੈਂ ਜਿਵੇਂ ਦੇਖਿਆ ਤੁਹਾਡੀਆਂ ਚੁਗਾਠਾਂ ਦਾ ਨਾ, ਮਤਲਬ ਕਿ ਮੂੰਹੋਂ ਬੋਲਦੀਆਂ ਨੇ ਜਮਾਂ, ਸ਼ਾਈਨਿੰਗ ਤੋਂ ਲਾ ਲਓ, ਬਾਕੀ ਸਾਰਾ ਕੰਮ ਪੂਰਾ ਤਸੱਲੀ ਬਖਸ਼ ਲੱਗ ਰਿਹਾ ਮੈਨੂੰ ਵੀ ਜੀ।
ਬਿਲਕੁਲ ਸਰ, ਜਿਵੇਂ ਹੁਣ, ਹਾਂਜੀ, ਜਿਵੇਂ ਹੁਣ ਇਹ ਦੇਖੋ ਸਰ ਟਾਟਾ ਦਾ।
ਹਾਂਜੀ
ਬਿਲਕੁਲ ਸਰ, ਦੇਖੋ ਤੁਸੀਂ ਆਪਣੀ ਸਾਈਟਾਂ ਤੇ ਪਹਿਲਾਂ ਮਾਲ ਦੇਖਿਆ ਜੀ, ਜਾਂਚ ਪਰਖ ਕੇ ਫਿਰ ਤੁਸੀਂ ਆਏ ਜੀ।
ਹਾਂਜੀ ਹਾਂਜੀ ਹਾਂਜੀ, ਨਹੀਂ ਨਹੀਂ ਸਹੀ ਹੈ ਜੀ, ਬਿਲਕੁਲ ਸਹੀ ਹੈ ਕੰਮ ਤੁਹਾਡਾ।
ਜਿਵੇਂ ਹੁਣ ਇਹ ਜੀ ਟਾਟਾ ਦੇ ਵਿੱਚ ਦੋ ਇੰਚੀ ਸੈਕਸ਼ਨ ਦੇ ਵਿੱਚ ਮਾਲ ਤਿਆਰ ਹੋ ਰਿਹਾ ਜੀ।
ਅੱਛਾ ਜੀ,
ਤੇ ਕਈ ਵੀ ਫਰਕ ਹੁੰਦਾ ਜੀ, ਡੇਢ ਇੰਚੀ, ਦੋ ਇੰਚੀ, ਢਾਈ ਇੰਚੀ। ਅਸੀਂ ਕਸਟਮਰ ਨੂੰ ਪਹਿਲਾਂ ਪੁੱਛਦੇ ਹਾਂ ਵੀ ਤੁਸੀਂ ਸੈਕਸ਼ਨ ਦੱਸੋ ਕਿੰਨਾ ਰੱਖਣਾ ਜੀ।
ਠੀਕ ਹੈ ਜੀ।
ਤਾਂ ਇਹ ਦੋ ਇੰਚੀ ਦੇ ਵਿੱਚ ਪੂਰੀ ਫਿਨਿਸ਼ਿੰਗ ਦੇ ਵਿੱਚ ਜੁਗਾੜ ਤਿਆਰ ਹੋ ਰਹੀ ਹੈ।
ਹੂੰ, ਇਹ ਵੀ ਇਹ ਵੀ ਰੈਡੀ ਹੈ ਜੀ ਬਿਲਕੁਲ ਜਾਣ ਵਾਸਤੇ।
ਇਹਦਾ ਟਾਟਾ ਦਾ ਟਾਟਾ, ਹਾਂਜੀ ਸਰ, ਇਹ ਹਾਂਜੀ, ਇਹ ਸਰ ਰੈਡੀ ਹੈ ਜੀ ਬਿਲਕੁਲ ਜਾਣ ਵਾਸਤੇ।
ਠੀਕ ਹੈ ਜੀ।
ਤਾਂ ਇਹਦਾ ਲੋਡਿੰਗ ਹੁਣ ਹੋਣੀ ਹੈ ਜੀ ਥੋੜੇ ਟਾਈਮ ਬਾਅਦ ਜੀ, ਇਹ ਲੋਡਿੰਗ ਵਾਸਤੇ ਤਿਆਰ ਹੈ ਜੀ ਸਮਾਨ।
ਅੱਛਾ ਜੀ, ਠੀਕ ਹੈ ਜੀ।
ਤਾਂ ਇਹਦਾ ਇਹਦਾ ਇਹਨਾਂ ਨੇ ਇਸ ਕਸਟਮਰ ਦੀ ਡਿਮਾਂਡ ਸੀ ਵੀ ਮੇਰਾ ਜਿਹੜਾ ਵਾਈਟ ਸ਼ੇਡ ਉਹ ਅੰਦਰ ਕਰ ਦਿਓ, grey blue shade, grey shade ਬਾਹਰ ਕਰ ਦਿਓ।
ਅੱਛਾ, ਇਹਦੇ ਵਿੱਚ ਕਲਰ ਕਿੰਨੇ ਆਉਂਦੇ? ਇੱਕ ਆਪਾਂ ਪਹਿਲਾਂ ਵੀ ਗੱਲ ਇਹੀ ਪੁੱਛਣੀ ਸੀ ਤੁਹਾਡੇ ਤੋਂ, ਇਹਦੇ ਵਿੱਚ ਕਲਰ ਕਿੰਨੇ ਆਉਂਦੇ ਜੀ ਚੁਗਾਠਾਂ ਦੇ ਵਿੱਚ?
ਸਰ, ਇਹਦੇ ਚ ਨਾਰਮਲ ਕਲਰ ਵਾਈਟ ਜ਼ਿਆਦਾਤਰ ਬਾਹਰ ਚੱਲਦਾ ਜੀ, ਔਰ ਵਾਈਟ ਤੋਂ ਬਾਅਦ ਜੇ ਆਪਾਂ J S W ਦਾ ਕੰਪਨੀ ਦਾ ਮਾਲ ਲੈਂਦੇ ਹਾਂ ਜੀ, ਤਾਂ ਉਹਦਾ ਵਾਈਟ ਔਰ ਗ੍ਰੇ, ਔਰ ਅਗਰ ਆਪਾਂ ਟਾਟਾ ਦੇ ਵਿੱਚ ਜਾਂਦੇ ਹਾਂ ਤਾਂ ਉਹਦਾ ਹਲਕਾ ਜਿਹਾ ਬਲੂ ਆ ਜਾਂਦਾ ਔਰ ਵਾਈਟ ਆ ਜਾਂਦਾ।
ਅੱਛਾ ਜੀ, ਅੱਛਾ ਜੀ, ਅੱਛਾ ਜੀ, ਮਤਲਬ ਤਿੰਨ ਚਾਰ ਕਲਰਾਂ ਦੇ ਵਿੱਚ ਆਉਂਦੇ ਨੇ।
ਤਾਂ ਹਾਂਜੀ, ਔਰ ਕਾਮਧੇਨੂ ਦਾ ਜਿਵੇਂ ਤੁਸੀਂ ਦੇਖੋ ਜੀ, ਕਾਮਧੇਨੂ ਦਾ ਤਿਆਰ ਹੋਣ ਲੱਗ ਰਿਹਾ ਜੀ ਮਾਲ। ਕਾਮਧੇਨੂ ਦਾ ਲੈਮੀਨੇਸ਼ਨ ਹੋ ਕੇ ਆ ਰਿਹਾ ਜੀ।
ਅੱਛਾ, ਇਹ ਕੰਮ ਨਹੀਂ। ਅੱਛਾ ਜੀ,
ਕਾਮਧੇਨੂ ਦਾ ਮਾਲ ਹੁਣ ਲੈਮੀਨੇਸ਼ਨ ਹੋ ਕੇ ਆ ਰਿਹਾ ਜੀ।
ਅੱਛਾ ਜੀ,
ਇਹਦੇ ਵਿੱਚ ਸੀ ਕਲਰ ਆ ਜਾਂਦਾ ਜੀ ਇੱਕ, ਜਿਵੇਂ ਹੁਣ ਦੇਖੋਗੇ ਤੁਸੀਂ ਸਰ, ਇਹ ਇਹ ਸੀ ਕਲਰ ਹੈ ਜੀ।
ਅੱਛਾ ਜੀ। ਅੱਛਾ, ਇਹ ਸੀ ਕਲਰ ਬੋਲਦੇ।
ਹਾਂਜੀ, ਇਹ ਸੀ ਕਲਰ ਆਪਾਂ ਬਾਹਰ ਵੀ ਕਰਵਾ ਸਕਦੇ ਹਾਂ।
ਤੇ ਇਹ ਗੇਜ ਕਿੰਨੀ ਹੈ ਜੀ?
ਇਹ ਗੇਜ ਸਰ ਸੋਲਾਂ ਗੇਜ ਦੇ ਵਿੱਚ ਤਿਆਰ ਹੋਣ ਲੱਗ ਰਿਹਾ ਜੀ।
ਸੋਲਾਂ ਗੇਜ ਹੈ ਜੀ। ਇਹ ਮਤਲਬ ਸਭ ਤੋਂ ਟੌਪ ਕੁਆਲਿਟੀ ਹੈ ਜੀ, ਹਨਾ?
ਹਾਂਜੀ ਹਾਂਜੀ, ਸੋਲਾਂ ਸੋਲਾਂ ਗੇਜ ਔਰ ਢਾਈ ਇੰਚੀ ਫਰੰਟ ਜੀ।
ਅੱਛਾ, ਢਾਈ ਇੰਚੀ ਫਰੰਟ।
ਹਾਂਜੀ, ਇਹ ਜਿਹੜਾ ਢਾਈ ਇੰਚੀ ਤਿੰਨ ਇੰਚੀ ਫਰੰਟ ਹੈ, ਇਹ ਸਿਰਫ ਸੀ ਐਨ ਸੀ ਮਸ਼ੀਨ ਦੇ ਵਿੱਚ ਹੀ ਪੋਸੀਬਲ ਹੈ ਜੀ।
ਓਕੇ, ਜਿਹੜੀ ਆਪਣੇ ਕੋਲ ਮਸ਼ੀਨ ਚੱਲ ਰਹੀ ਹੈ।
ਹਾਂ ਹਾਂਜੀ ਹਾਂਜੀ, ਇਹ ਆਮ ਆਮ ਮਸ਼ੀਨ ਨੂੰ ਤਿਆਰ ਨਹੀਂ ਕਰ ਸਕਦੇ ਜੀ।
ਅੱਛਾ ਜੀ, ਓਕੇ, ਫਿਰ ਤੁਹਾਡੇ ਕੋਲ ਡਿਜੀਟਲ ਮਸ਼ੀਨਾਂ ਨੇ ਮਤਲਬ ਜਿਹੜੀਆਂ ਕਰਦੇ ਆ।
ਤਾਂ ਹਾਂਜੀ ਸਰ, ਡਿਜੀਟਲ ਮਸ਼ੀਨ ਹੈ ਜੀ, ਸੀ ਐਨ ਸੀ ਆਟੋਮੈਟਿਕ ਮਸ਼ੀਨ ਜੀ।
ਓਕੇ, ਆਟੋਮੈਟਿਕ ਚੱਲਦੀ ਹੈ, ਠੀਕ ਹੈ।
ਤਾਂ ਲੋਕ ਅੱਜ ਕੱਲ,
ਬਾਕੀ ਤੁਸੀਂ ਮੈਨੂੰ ਲੱਗਦਾ ਵੀ ਭਰਾ ਖੜਾ ਸੀਗਾ ਉੱਥੇ, ਕੰਮ ਤੁਸੀਂ ਆਪਦੀ ਤਸੱਲੀ ਨਾਲ ਆਪ ਕਰਾਉਣਾ ਵੀ, ਕੋਈ ਇਸ ਤਰ੍ਹਾਂ ਨਹੀਂ ਹੈਗਾ ਕਾਰੀਗਰਾਂ ਦੇ ਕੰਮ ਨਹੀਂ ਛੱਡਿਆ ਤੁਹਾਡਾ ਨਾ।
ਹਾਂਜੀ ਹਾਂਜੀ ਸਰ, ਸਾਡਾ ਜਿਹੜਾ ਬੈਂਡ ਨਹੀਂ ਸਰ, ਸਾਡੀ ਖੁਦ ਦੀ ਤਸੱਲੀ ਰਹਿੰਦੀ ਹੈ ਜੀ। ਅਸੀਂ ਦੋ ਬ੍ਰਦਰ ਆ ਜੀ, ਸਾਡੇ ਫਾਦਰ ਸਾਹਿਬ ਹੈ ਜੀ।
ਹਾਂਜੀ, ਠੀਕ ਹੈ ਜੀ।
ਤਾਂ ਅਸੀਂ ਉੱਪਰ ਪ੍ਰੋਪਰ ਜਦੋਂ ਮਟੀਰੀਅਲ ਤਿਆਰ ਹੋ ਗਿਆ ਸਾਡਾ, ਇਹ ਨਹੀਂ ਵੀ ਅਸੀਂ ਅਸੀਂ ਆਪ ਚੈੱਕ ਕਰਕੇ ਜਦੋਂ ਸਾਨੂੰ ਠੀਕ ਲੱਗੂਗਾ, ਓਕੇ, ਫਾਈਨਲ ਟੱਚ ਅਸੀਂ ਆਪਦੇ।
ਬਾਕੀ ਤੁਸੀਂ ਇਹਦਾ ਤਿਆਰ ਕਰ ਰਹੇ ਹੋ, ਤਿਆਰ ਤੁਸੀਂ ਵਿੱਚ ਬੈਠ ਕੇ ਆਪ ਕਰਵਾ ਰਹੇ ਹੋ, ਜਿਵੇਂ ਬਾਈ ਆਪ ਚਲਾਉਣ ਲੱਗ ਰਿਹਾ ਮਸ਼ੀਨ ਅਸੀਂ ਦੇਖਿਆ ਸੀਗਾ, ਤੇ ਤੁਸੀਂ ਆਪਣੀ ਤਸੱਲੀ ਨਾਲ ਮਤਲਬ ਕਿ ਆਪ ਕੰਮ ਸਾਰਾ ਤਿਆਰ ਕਰਵਾ ਰਹੇ ਹੋ ਨਾ।
ਹਾਂਜੀ ਹਾਂਜੀ, ਬਿਲਕੁਲ ਸਰ, ਬਿਲਕੁਲ। ਅਸੀਂ ਇਸ ਕਸਟਮਰ ਨੂੰ ਕੰਮ ਨੂੰ ਆਪਣਾ ਕੰਮ ਸਮਝ ਕੇ ਕਰ ਰਹੇ ਹਾਂ ਜੀ, ਕਿਉਂਕਿ ਜਿਹੜੇ ਘਰ ਹੈ ਵਾਰ-ਵਾਰ ਨਹੀਂ ਪੈਂਦੇ ਜੀ, ਇੱਕ ਵਾਰ ਘਰ ਮੁਸ਼ਕਲ ਨਾਲ ਪੈਂਦਾ ਜੀ।
ਸਹੀ ਗੱਲ ਹੈ ਬਾਈ। ਇੱਕ ਵਾਰ ਘਰ ਪੈਂਦਾ
ਔਰ ਬਹੁਤ ਹਰ ਬੰਦੇ ਦਾ ਸੁਪਨਾ ਹੁੰਦਾ ਵੀ ਮੈਂ ਘਰ ਬਣਾਵਾਂ ਜੀ।
ਸੁਪਨਾ ਹੁੰਦਾ ਜੀ ਘਰ ਬਣਾਉਣਾ ਵੀ ਘਰ ਬਣਾਉਣ ਵਾਲੀ ਬੰਦੇ ਕੋਲੇ ਕੋਈ ਧੋਖਾਧੜੀ ਹੋ ਜੀ ਆਪਣਾ ਆਪਣੇ ਕਨੀ ਹੋਈ ਜੀ, ਬੰਦਾ ਸਾਰੀ ਉਮਰ ਗਾਲਾਂ ਕੱਢਦਾ ਵੀ ਯਾਰ Chugatha ਉਹਨਾਂ ਤੋਂ ਲਿਆਉਂਦੀਆਂ ਸੀਗੀਆਂ, ਕੋਈ ਜਰ ਗਈਆਂ, ਕੋਈ ਹੋਰ ਹੋ ਗਈਆਂ, ਮੰਨ ਲਓ ਕਿਸੇ ਤਰ੍ਹਾਂ ਦਾ ਕੋਈ ਵੀ ਲਾਂਭਾ ਹੋ ਗਿਆ ਨਾ ਜੀ।
ਹਾਂਜੀ, ਬਿਲਕੁਲ। ਹਾਂਜੀ ਹਾਂਜੀ ਸਰ,
ਸਾਰਾ ਤੁਸੀਂ ਕਾਰੀਗਰ ਆਪਦੇ ਰੱਖੇ ਹੋਏ ਐ, ਗਡਾਊਨ ਤੁਸੀਂ ਅਲੱਗ ਤੋਂ ਰੱਖਿਆ ਹੋਇਆ ਹੈਗਾ ਤੇ ਮਸ਼ੀਨਾਂ ਬਕਾਇਦਾ ਲੱਗੀਆਂ ਹੋਈਆਂ, ਤੁਸੀਂ ਆਪ ਕੰਮ ਕਰ ਰਹੇ ਹੋ।
ਬਿਲਕੁਲ। ਹਾਂਜੀ ਹਾਂਜੀ।
ਵੀ ਜਿਹੜੇ ਕਈ ਵਾਰੀ ਛੋਟੇ ਦੁਕਾਨਦਾਰ ਹੁੰਦੇ ਐ, ਉਹ ਕਈ ਵਾਰੀ ਕਾਪੀ ਕਰ ਦਿੰਦੇ ਆ, ਕਾਪੀ ਪੇਸਟ ਕਰ ਦਿੰਦੇ ਆ, ਉਹਨਾਂ ਤੋਂ ਲੋਕ ਕਿਵੇਂ ਬਚਣ, ਉਹਦੀ ਕੀ ਪਛਾਣ ਆਊਗੀ ਆਪਾਂ ਨੂੰ ਚੀਜ਼ ਦੀ?
ਸਰ, ਸਭ ਤੋਂ ਪਹਿਲਾਂ ਤਾਂ ਜੀ ਜੇ ਆਪਾਂ ਕੋਈ ਕਸਟਮਰ ਰੇਟ ਦੀ ਟਰਾਈ ਕਰ ਰਿਹਾ ਜੀ ਕਿਤੋਂ, ਤਾਂ ਦੇਖੋ ਜੀ ਕਿਤੇ ਇੱਕ ਦੋ ਰੁਪਏ ਦਾ ਫਰਕ ਹੈ ਤਾਂ ਗੱਲ ਅਲੱਗ ਹੈ, ਜੇ ਜ਼ਿਆਦਾ ਡਿਫਰੈਂਸ ਹੈ ਤਾਂ ਉੱਥੇ ਕਸਟਮਰ ਨੂੰ ਥੋੜਾ ਸੋਚਣਾ ਚਾਹੀਦਾ ਜੀ।
ਠੀਕ ਹੈ ਜੀ, ਠੀਕ ਹੈ ਜੀ,
ਵੀ ਜੇ ਕਈ ਵਾਰ ਆਪਾਂ ਸਸਤੇ ਦੇ ਚੱਕਰ 'ਚ ਪੈ ਕੇ ਉੱਥੇ ਕੁਆਲਿਟੀ ਨਾਲ ਦੇਖੋ ਜੀ ਸਮਝੌਤਾ ਹੁੰਦਾ ਹੀ ਹੁੰਦਾ ਹੈ।
ਠੀਕ ਹੈ ਜੀ।
ਨਾਰਮਲ ਫੈਬਰਿਕੇਟਰ ਕੀ ਕਰਦਾ, ਜਿਹੜੀ ਚੁਗਾਠ ਲਾਈਨ ਦਾ ਕੰਮ ਹੈ, ਇਹਦੇ ਵਿੱਚ ਕਸਟਮਰ ਨੂੰ ਜ਼ਿਆਦਾ ਪਤਾ ਨਹੀਂ ਹੁੰਦਾ ਗੇਜ ਬਾਰੇ ਜੀ, ਥਿਕਨੈਸ ਬਾਰੇ ਪਤਾ ਨਹੀਂ ਹੁੰਦਾ।
ਨਹੀਂ ਪਤਾ ਹੁੰਦਾ ਜੀ, ਨਹੀਂ ਪਤਾ ਹੁੰਦਾ। ਹਾਂਜੀ,
ਤਾਂ ਥਿਕਨੈਸ ਕੀ ਹੈ ਜੀ, ਜਿਵੇਂ ਹੁਣ ਇੱਕ ਪੁਆਇੰਟ ਤਿੰਨ ਐਮ ਐਮ ਆ ਗਈ ਜੀ, ਉਹਨੂੰ ਵੀ ਸੋਲਾਂ ਗੇਜ ਬੋਲ ਦਿੰਦੇ ਆ ਜੀ, ਇੱਕ ਪੁਆਇੰਟ ਚਾਰ ਆ ਗਈ ਉਹ ਵੀ ਸੋਲਾਂ ਗੇਜ ਹੈ, ਇੱਕ ਪੁਆਇੰਟ ਪੰਜ ਉਹ ਵੀ ਸੋਲਾਂ ਗੇਜ ਹੈ, ਲੇਕਿਨ ਪ੍ਰੋਪਰ ਸੋਲਾਂ ਗੇਜ ਹੈ ਜਿਹੜੀ ਉਹ ਇੱਕ ਪੁਆਇੰਟ ਪੰਜ ਐਮ ਐਮ ਹੈ ਜੀ।
ਇੱਕ ਪੁਆਇੰਟ ਪੰਜ। ਠੀਕ ਹੈ ਜੀ।
ਹਾਂਜੀ, ਇਸੇ ਤਰ੍ਹਾਂ ਅਠਾਰਾਂ ਗੇਜ ਹੈ ਜੀ, ਜਿਵੇਂ ਇੱਕ ਪੁਆਇੰਟ ਜ਼ੀਰੋ ਐਮ ਐਮ, ਇੱਕ ਪੁਆਇੰਟ ਇੱਕ ਐਮ ਐਮ, ਇੱਕ ਪੁਆਇੰਟ ਦੋ ਐਮ ਐਮ, ਤਾਂ ਇਹਦੇ ਜਿਹੜੀ ਇੱਕ ਪੁਆਇੰਟ ਦੋ ਐਮ ਐਮ ਇੱਕ ਸੌ ਵੀਹ ਨੰਬਰ ਚਾਦਰ, ਉਹ ਅਠਾਰਾਂ ਗੇਜ ਦੀ ਫਸਟ ਕੁਆਲਿਟੀ ਹੈ ਜੀ।
ਅੱਛਾ ਜੀ, ਠੀਕ ਹੈ ਜੀ,
ਤਾਂ ਉਹ ਜਿਹੜਾ ਕਸਟਮਰ ਆਪਣਾ ਆਪਣਾ ਕੰਟੈਕਟ ਕਰਦਾ ਜਾਂ ਆਪਣੇ ਕੋਲ ਜਿਵੇਂ ਮਟੀਰੀਅਲ ਜਾ ਰਿਹਾ, ਤਾਂ ਆਪਾਂ ਉਹਨਾਂ ਨੂੰ ਪਹਿਲਾਂ ਪ੍ਰੋਪਰ ਗਾਈਡੈਂਸ ਕਰਕੇ ਉਹਨਾਂ ਦੀ ਅੰਦਰੋਂ ਸੰਤੁਸ਼ਟੀ ਕਰਵਾ ਕੇ ਜੀ, ਪੂਰਾ ਜਦੋਂ ਬੰਦਾ ਦਾ ਪੂਰਾ ਤਸੱਲੀ ਹੋ ਜਾਂਦੀ ਹੈ, ਉਹ ਤੋਂ ਬਾਅਦ ਆਪਾਂ ਨੂੰ ਆਰਡਰ ਦੇ ਸਕਦਾ ਜੀ।
ਠੀਕ ਹੈ ਜੀ, ਠੀਕ ਹੈ। ਲੈ ਵੀ ਮਿੱਤਰੋ, ਸਸਤੇ ਦੇ ਚੱਕਰ ਦੇ ਵਿੱਚ ਨਾ ਪਈਓ ਵੀ ਕਈ ਵਾਰੀ ਆਪਾਂ ਨੂੰ ਇਹ ਹੁੰਦਾ ਨਾ ਵੀ ਆਪਣਾ ਫਾਇਦਾ ਹੋ ਰਿਹਾ ਵੀ ਇੱਥੇ ਬਾਈ ਅੱਸੀ ਰੁਪਏ ਲੈ ਰਿਹਾ, ਕਿਤੇ ਆਪਾਂ ਨੂੰ ਸੱਤਰ ਰੁਪਏ ਮਿਲ ਰਿਹਾ, ਕਿਤੇ ਪੈਂਹਠ ਰੁਪਏ ਮਿਲ ਰਿਹਾ। ਉਹ ਪੈਂਹਠ ਰੁਪਏ ਜਾਂ ਸੱਤਰ ਰੁਪਏ ਮਿਲਣ ਦਾ ਕਾਰਨ ਹੈ ਕਿਤੇ ਬਾਈ ਹੋਰੀ ਕਹਿੰਦੇ ਵੀ ਅੰਦਰਲੀਆਂ ਗੱਲਾਂ ਨੇ, ਜਿਵੇਂ ਇਹਨੇ ਦੱਸਿਆ ਵੀ ਇੱਕ ਪੁਆਇੰਟ ਪੰਜ ਐਮ ਐਮ ਜਾਂ ਡੇਢ ਐਮ ਐਮ ਜਾਂ ਦੋ ਐਮ ਐਮ, ਉਹ ਇਹਨਾਂ ਤੋਂ ਅੰਦਰਲੀਆਂ ਗੱਲਾਂ ਦਾ ਇਹਨਾਂ ਨੂੰ ਪਤਾ ਹੈਗਾ। ਉਹ ਕਹਿੰਦੇ ਵੀ ਉੱਥੇ ਠੱਗੀਆਂ ਵੱਜਦੀਆਂ ਨੇ, ਕਿਉਂਕਿ ਦੁਕਾਨਦਾਰ ਨੇ ਕੱਢਣਾ ਕਸਟਮਰ ਤੋਂ ਹੁੰਦਾ ਹੈਗਾ। ਜੇ ਤੁਹਾਨੂੰ ਕੋਈ ਚੀਜ਼ ਉਹ ਸਸਤੀ ਦੇ ਰਿਹਾ ਹੈ ਤਾਂ ਉਹਨੇ ਕੱਢਣਾ ਕਸਟਮਰ ਦੇ ਵਿੱਚੋਂ ਹੀ ਹੈ। ਇਸ ਕਰਕੇ ਸਾਰੀਆਂ ਗੱਲਾਂ ਧਿਆਨ ਨਾਲ ਸੁਣ ਲਓ ਤੇ ਸਾਰੀ ਵੀਡੀਓ ਐਂਡ ਤੱਕ ਜ਼ਰੂਰ ਦੇਖ ਲਿਓ ਜੇ ਤੁਸੀਂ Chugatha ਆਪਣੀ ਕੋਠੀ ਵਾਸਤੇ ਲੈਣ ਜਾ ਰਹੇ ਹੋ। ਤੇ ਮੈਂ ਤਾਂ ਤੁਹਾਨੂੰ ਰੈਫਰੈਂਸ ਦਊਂਗਾ ਵੀ ਬਾਈ ਰਤੀਏ ਆਓ ਤੁਸੀਂ ਬਾਈ ਰਿੰਕੂ ਹੋਰਾਂ ਕੋਲੇ, ਜਿਵੇਂ ਤੁਸੀਂ ਕੰਮ ਦੇਖਿਆ ਇਹਨਾਂ ਦਾ ਕੰਮ ਪੂਰਾ ਤਸੱਲੀ ਬਖਸ਼ ਤੇ ਬੋਲਬਾਣੀ ਬਾਈ ਉਹਨਾਂ ਦੀ ਆਓ ਭਗਤ ਪੂਰੀ ਫੁੱਲ ਸੇਵਾ ਕਰਦੇ ਆ ਯਾਰ, ਆਉਣ ਜਾਣ ਵਾਲੇ ਦੇ ਜਮਾਂ ਵਧੀਆ, ਬਹੁਤ ਵਧੀਆ ਬੰਦੇ।
ਬਿਲਕੁਲ ਸਰ, ਇੱਕ ਹੋਰ ਹੈ ਜੀ, ਕਈ ਵਾਰ ਕਸਟਮਰ ਦੇ ਮਨ 'ਚ ਹੁੰਦਾ ਜੀ, ਆਪਣੇ ਕੋਲੇ ਆਏ ਜੀ, ਦੂਰੋਂ ਆਂਦਾ, ਰਹਿਣ ਦਾ ਪ੍ਰਬੰਧ ਵੀ ਕਰਕੇ ਦੇਵਾਂਗੇ, ਕੋਈ ਗੱਲ ਨਹੀਂ ਜੀ, ਹੈਗਾ ਜੀ।
ਹਾਂਜੀ, ਅੱਛਾ ਅੱਛਾ, ਜੇ ਤੁਸੀਂ ਕਿਤੇ ਦੂਰੋਂ ਆ ਰਹੇ ਹੋ, ਇਹ ਕਹਿੰਦੇ ਵੀ ਰਹਿਣ ਦਾ ਪ੍ਰਬੰਧ ਵੀ ਹੈਗਾ ਆਪਣੇ ਕੋਲ।
ਹਾਂਜੀ ਹਾਂਜੀ ਹਾਂਜੀ, ਰਹਿਣ ਦਾ, ਖਾਣ ਪੀਣ ਦਾ ਸਾਰਾ ਕੁਝ ਹੈ ਜੀ, ਫੈਸਿਲਿਟੀਜ਼ ਕੋਈ ਦਿੱਕਤ ਨਹੀਂ ਜੀ।
ਹਾਂਜੀ, ਅੱਛਾ ਅੱਛਾ ਜੀ, ਠੀਕ ਹੈ, ਠੀਕ ਹੈ, ਠੀਕ ਹੈ ਜੀ,
ਤਾਂ ਇੱਕ ਵਾਰ ਆਏ ਜੀ, ਜੇ ਕਸਟਮਰ ਨੂੰ ਐ ਲੱਗਦਾ ਵੀ ਮੇਰੀ ਸੈਟੀਸਫੈਕਸ਼ਨ ਨਹੀਂ ਹੈਗੀ ਜੀ, ਤਾਂ ਇਹ ਕੋਈ ਜ਼ਰੂਰੀ ਨਹੀਂ ਵੀ ਆਪਾਂ ਨੂੰ ਉਹਨੇ ਆਰਡਰ ਦੇ ਕੇ ਜਾਣਾ ਜੀ, ਆਪਣੀ ਤਸੱਲੀ ਕਰਨ ਵਾਸਤੇ ਵੀ ਆਪਣੇ ਕੋਲੇ ਆ ਕੇ ਜਾ ਸਕਦਾ ਜੀ।
ਓਕੇ, ਠੀਕ ਹੈ ਜੀ, ਓਕੇ, ਮਤਲਬ ਆਪਣੇ ਕੋਲ ਟਰਾਈ ਮਾਰ ਸਕਦਾ ਕਿ ਕੋਈ ਦਿੱਕਤ ਵਾਲੀ ਗੱਲ।
ਤਾਂ ਉਹ ਹਾਂ, ਟਰਾਈ ਮਾਰ ਸਕਦਾ ਜੀ, ਉਸ ਤੋਂ ਬਾਅਦ ਟਰਾਈ ਮਾਰ ਕੇ ਫਿਰ ਵੀ ਆਰਡਰ ਦੇ ਸਕਦਾ ਜੀ।
ਠੀਕ ਹੈ ਜੀ, ਟਰਾਈ ਬਾਈ ਜੀ ਤੁਸੀਂ ਜਿੱਥੇ ਮਰਜ਼ੀ ਮਾਰ ਰਹੇ ਹੋ, ਪਰ ਜਿੱਥੋਂ ਤੱਕ ਮੈਨੂੰ ਲੱਗਦਾ ਵੀ ਬਾਈ ਰਿੰਕੂ ਹੋਰਾਂ ਤੋਂ ਤੁਹਾਨੂੰ ਵਧੀਆ ਸਮਾਨ, ਵਧੀਆ ਕੁਆਲਿਟੀ ਤੇ ਵਧੀਆ ਮਤਲਬ ਦਾ ਬਈ ਬੋਲਬਾਣੀ ਮੈਨੂੰ ਲੱਗਦਾ ਵੀ ਕਿਤੋਂ ਮਿਲਣੀ ਨਹੀਂ ਤੁਹਾਨੂੰ।
ਪੰਜਾਬ ਹਰਿਆਣੇ ਦੀ ਤਾਂ ਗਰੰਟੀ ਹੈ।
ਅਸੀਂ ਖੁਦ ਬੀਟੈਕ ਮਕੈਨੀਕਲ ਦੇ ਵਿੱਚ ਮੇਰੀ ਕਰੀ ਹੋਈ ਹੈ ਜੀ।
ਓਕੇ।
ਬੀਟੈਕ ਤੋਂ ਬਾਅਦ ਮੈਂ ਮਾਰੂਤੀ ਸੁਜ਼ੂਕੀ ਦੇ ਵਿੱਚ ਵੀ ਕੁਝ ਟਾਈਮ ਕੰਮ ਕਰਿਆ ਮਕੈਨੀਕਲ ਮਕੈਨੀਕਲ ਲਾਈਨ ਦੇ ਵਿੱਚ।
ਠੀਕ ਹੈ ਜੀ, ਠੀਕ ਹੈ ਜੀ।
ਇਹ ਜੋ ਜਿਸ ਟਾਈਮ ਆਪਾਂ ਸੀਐਨਸੀ ਮਸ਼ੀਨਾਂ ਲਗਾਈਆਂ ਜੀ, ਉਸ ਟਾਈਮ ਉੱਥੇ ਹੀ ਮਸ਼ੀਨਾਂ ਹੁੰਦੀਆਂ ਸੀ ਇਹ।
ਜੀ, ਓਕੇ।
ਤਾਂ ਉਹ ਮਸ਼ੀਨਾਂ ਦੇਖ ਕੇ ਫਿਰ ਆਪਾਂ ਸੀਐਨਸੀ ਮਸ਼ੀਨਾਂ ਲਗਾਈ ਸੀ। ਜਿਸ ਟਾਈਮ ਆਪਾਂ ਸੀਐਨਸੀ ਮਸ਼ੀਨ ਲਗਾਈ ਸੀ, ਉਦੋਂ ਕਿਸੇ ਨੂੰ ਸੀਐਨਸੀ ਦੀ ਫੁੱਲ ਫਾਰਮ ਹੀ ਨਹੀਂ ਪਤਾ ਸੀ।
ਮਤਲਬ ਤੁਹਾਡਾ ਇਹ ਹੈ ਵੀ ਤੁਹਾਡੇ ਕੋਲੇ ਪ੍ਰੈਕਟੀਕਲ ਵੀ ਹੈਗਾ, ਤੁਹਾਡੇ ਕੋਲੇ ਡਿਗਰੀਆਂ ਵੀ ਹੈਗੀਆਂ ਨੇ ਉਹ ਚੀਜ਼ ਦੀਆਂ।
ਹਾਂਜੀ, ਟੈਕਨੀਕਲ ਢੰਗ ਨਾਲ ਵੀ ਆਪਾਂ ਚੱਲਦੇ ਜੀ।
ਕਈ ਵਾਰੀ ਇਹ ਹੁੰਦਾ ਵੀ ਆਮ ਬੰਦੇ ਨੇ ਮੰਨ ਕੇ ਚਲੋ ਦੁਕਾਨ ਕਰ ਲਈ, ਉਹਨੂੰ ਪਤਾ ਹੁੰਦਾ ਨਹੀਂ ਕੁਛ, ਹਨਾ ਜੀ?
ਹਾਂਜੀ ਹਾਂਜੀ ਸਰ,
ਨਾ ਤਾਂ ਉਹਦੇ ਕੋਲ ਪ੍ਰੈਕਟੀਕਲ ਹੁੰਦਾ, ਨਾ ਉਹਦੇ ਕੋਲ ਕੋਈ ਡਿਗਰੀ ਹੈ।
ਬਿਲਕੁਲ ਜੀ। ਅੱਜ ਕੱਲ ਚੁਗਾਠਾਂ ਦੇ ਵਿੱਚ ਕੀ ਕਰਦੇ ਆ ਜੀ ਲੋਕ, ਚਾਰ ਦਿਨ ਪੰਜ ਚਾਰ ਪੰਜ ਮਹੀਨੇ ਜਾਂ ਸਾਲ ਜਾਂ ਦੋ ਸਾਲ ਕੰਮ ਸਿੱਖ ਕੇ ਆਪਣਾ ਕੰਮ ਕਰਕੇ ਬੈਠ ਜਾਂਦੇ ਆ।
ਠੀਕ ਹੈ ਜੀ, ਆਪਣਾ ਕੰਮ ਕਰਕੇ ਬਹਿ ਜਾਓ, ਨੌਲੇਜ ਨਹੀਂ ਹੁੰਦੀ।
ਤਾਂ ਉਹਨਾਂ ਨੂੰ ਇੰਨੀ ਨੌਲੇਜ ਨਹੀਂ ਹੁੰਦੀ ਜੀ। ਨੌਲੇਜ ਨਹੀਂ ਹੁੰਦੀ, ਜਦੋਂ ਆਪ ਨੂੰ ਨੌਲੇਜ ਨਹੀਂ ਤਾਂ ਅੱਗੇ ਉਹ ਕਸਟਮਰ ਨੂੰ ਨੌਲੇਜ ਨਹੀਂ ਦੇ ਸਕਦਾ ਜੀ, ਨਾ ਉਹਨਾਂ ਨੂੰ ਪ੍ਰੋਪਰ ਢੰਗ ਨਾਲ ਸਮਝਾ ਸਕਦਾ।
ਜਦੋਂ ਬੰਦੇ ਨੂੰ ਆਪ ਨੂੰ ਨਹੀਂ ਪਤਾ ਜਦੋਂ ਗਾਹਾਂ ਦਾ ਫਿਰ ਕੀ ਨੌਲੇਜ ਦੇਊਗਾ, ਹਨਾ ਜੀ?
ਹਾਂਜੀ ਹਾਂਜੀ
ਰਿੰਕੂ ਜੀ, ਇੱਕ ਆਪਾਂ ਜਿਵੇਂ ਸਟੀਲ ਬਾਰੇ ਗੱਲ ਕਰ ਰਹੇ ਸੀਗੇ, ਸਟੀਲ ਦੀਆਂ ਪਾਈਪਾਂ ਦਾ ਵੀ ਕਰਦੇ ਹੋ ਤੁਸੀਂ, ਜਾਂ ਜਿਵੇਂ ਤੁਸੀਂ ਕਹਿ ਰਹੇ ਸੀ ਵੀ ਕੋਠੀ ਦੇ ਵਿੱਚ ਕੋਈ ਸਟੀਲ ਦਾ ਕੰਮ ਆਪਣੇ ਤੋਂ ਕੋਈ ਕਰਵਾਉਣਾ ਹੋਵੇ, ਉਹਦੇ ਵਿੱਚ ਵੀ ਸਾਨੂੰ ਕੋਈ ਚਾਨਣਾ ਪਾਓ, ਕੋਈ ਮੋਟੀਆਂ ਜਿਹੀਆਂ ਗੱਲਾਂ ਸਾਨੂੰ ਕੋਈ ਇਹਨਾਂ ਤੋਂ।
ਜੀ ਸਰ। ਹਾਂਜੀ ਸਰ, ਮੈਂ ਤੁਹਾਨੂੰ ਸ਼ਾਰਟਕਟ ਦੇ ਵਿੱਚ ਸਟੀਲ ਦਾ ਦੱਸ ਦਿੰਦਾ ਜੀ। ਇਹਦੇ ਵਿੱਚ ਕੀ ਹੁੰਦਾ ਜੀ, ਇੱਕ ਤਾਂ ਜਿੰਦਲ ਆਪਾਂ ਲੋਕ ਕਹਿੰਦੇ ਆ ਜੀ,
ਹਾਂਜੀ, ਜਿਵੇਂ ਇਹ ਸਟੀਲ ਆਪਣੇ ਕੋਲ ਪਈ ਹੈ, ਇਹ ਕਿਹੜੀ ਕੰਪਨੀ ਦੀ ਹੈ ਜੀ?
ਇਹ ਜਿਵੇਂ ਆਪਣੇ ਕੋਲੇ ਆ ਗਈ ਜੀ, ਇਹਦੀ ਅਗਰ ਤੁਸੀਂ ਸਟੈਂਪਿੰਗ ਦੇਖ ਸਕਦੇ ਹੋ ਤਾਂ ਤਾਂ ਇਹਦੇ ਇਹ ਓਰੀਜਨਲ J S L ਦੀ ਆ ਗਈ ਜੀ, ਜਿੰਦਲ ਸਟੀਲ ਲਿਮਟਿਡ ਜੀ, ਪ੍ਰਾਈਡ ਸਟੀਲਸ ਜੀ।
ਅੱਛਾ ਜੀ, ਅੱਛਾ ਜੀ, ਅੱਛਾ ਜੀ,
ਤਾਂ ਹੋਰ ਗ੍ਰੇਡ ਇਹਦੇ ਵਿੱਚ ਆ ਗਈ ਤਿੰਨ ਸੌ ਚਾਰ ਜੀ।
ਅੱਛਾ ਜੀ।
ਤਾਂ ਇਹ ਸਭ ਤੋਂ ਵਧੀਆ ਗ੍ਰੇਡ ਹੈ ਤਿੰਨ ਸੌ ਚਾਰ ਗ੍ਰੇਡ ਇਹ।
ਸਭ ਤੋਂ ਟੌਪ ਦੀ ਚੀਜ਼।
ਹਾਂਜੀ, ਇਹ ਸਭ ਤੋਂ ਵਧੀਆ ਟੌਪ ਦੀ ਹੈ ਜੀ। ਇਹਦੇ ਵਿੱਚ ਲੋਕਲ ਫਿਰ G M ਦੋ ਸੌ ਦੋ ਆ ਜਾਊਗੀ, ਜਿੰਦਲ ਦੋ ਸੌ ਦੋ ਆ ਜਾਊਗੀ, ਜਿੰਦਲ ਤਿੰਨ ਸੌ ਚਾਰ ਆ ਜਾਊਗੀ, ਲੋਕਲ ਆ ਜਾਣਗੀਆਂ ਜੀ ਉਹ।
ਅੱਛਾ, ਅੱਛਾ ਜੀ,
ਤਾਂ ਇਹਦੇ ਬਾਰੇ ਜ਼ਿਆਦਾ ਡਿਸਕਸ ਆਪਾਂ ਨੂੰ ਫੋਨ ਕਰਕੇ ਬੰਦਾ ਪੁੱਛ ਸਕਦਾ ਜਾਂ ਆਪਣੇ ਕੋਲ ਸੈਂਪਲ ਦੇਖੂਗਾ, ਜ਼ਿਆਦਾ ਵਧੀਆ ਰਹੂਗਾ ਜੀ।
ਠੀਕ ਹੈ ਜੀ, ਓਕੇ, ਠੀਕ ਹੈ ਜੀ, ਠੀਕ ਹੈ, ਠੀਕ ਹੈ।
ਹਾਂਜੀ ਸਰ, ਕਸਟਮਰ।
ਅੱਛਾ, ਇਹ ਆਪਣੀ ਮਸ਼ੀਨ ਹੈ ਜਿਹਦੇ ਉੱਪਰ ਚੱਲ ਰਿਹਾ ਵਰਕ ਹੈ।
ਹਾਂਜੀ ਸਰ, ਇਹ ਸੀ ਐਨ ਸੀ ਮਸ਼ੀਨ ਹੈ ਆਪਣੀ ਜੀ, ਜਿਹਦੇ ਵਿੱਚ ਦੋ ਐਮ ਐਮ, ਦੋ ਪੁਆਇੰਟ ਪੰਜ ਐਮ ਐਮ ਤੱਕ ਵੀ ਆਪਾਂ ਥਿਕਨੈਸ ਦੀ ਹੈ ਜਿਹੜੀ ਇਹਦੀ ਬੈਂਡਿੰਗ ਕਰ ਸਕਦੇ ਹਾਂ ਜੀ।
ਅੱਛਾ ਜੀ,
ਲੋਕਲ ਮਾਲ ਆਪਾਂ ਛੇਤੀ ਕਿਤੇ ਜਲਦੀ ਕਿਤੇ ਆਪਾਂ ਤਿਆਰ ਕਰਦੇ ਨਹੀਂ ਜੀ।
ਅੱਛਾ ਅੱਛਾ, ਬਈ ਆਪ ਆਪਦੀ ਜ਼ਿੰਮੇਵਾਰੀ ਦੇ ਨਾਲ ਕਰ ਰਿਹਾ ਹੈਗਾ ਮਨ ਛੋਟਾ ਭਰਾ ਮਿਲ ਕੇ।
ਜੇ ਕੋਈ ਕਸਟਮਰ ਆਰਡਰ ਦੇ ਕੇ ਗਿਆ। ਹਾਂਜੀ ਹਾਂਜੀ, ਇਹ ਆਪਣੇ ਛੋਟੇ ਬ੍ਰਦਰ ਨੇ ਆਪਰੇਟਰ, ਜ਼ਿਆਦਾਤਰ ਅਸੀਂ ਆਪਰੇਟਰ ਦੇ ਉੱਪਰ ਵੀ ਅਸੀਂ ਆਪ ਰਹਿੰਦੇ ਹਾਂ ਜੀ, ਜਿਹੜੇ ਮਸ਼ੀਨ ਦੇ ਉੱਪਰ।
ਹਾਂ, ਉਹਦਾ ਉਹਦਾ ਮੈਂ ਪਹਿਲਾਂ ਵੀ ਦੇਖ ਕੇ ਹਟਿਆ ਜੀ, ਆਪਾਂ ਵੀਡੀਓ ਵਿੱਚ ਪਹਿਲਾਂ ਵੀ ਗੱਲ ਕਰੀ ਹੈ ਕਿ ਤੁਸੀਂ ਆਪਣੀ ਜ਼ਿੰਮੇਵਾਰੀ ਦੇ ਨਾਲ ਆਪ ਇੱਥੇ ਖੜ ਕੇ ਕੰਮ ਕਰਾ ਰਹੇ ਹੋ, ਫਿਰ ਕੰਮ ਕਿਉਂ ਨਹੀਂ ਤਸੱਲੀ ਬਖਸ਼ ਹੋਊਗਾ ਜੀ।
ਬਿਲਕੁਲ ਜੀ, ਬਿਲਕੁਲ। ਹਾਂਜੀ ਹਾਂਜੀ ਸਰ।
ਤੇ ਆਪਣੇ ਕਸਟਮਰਾਂ ਨੂੰ ਤੁਸੀਂ ਜਾਂਦੇ ਜਾਂਦੇ ਜਿਹੜੇ ਸਾਡੇ ਨਾਲ ਕੋਈ ਆਡੀਅੰਸ ਜੁੜੀ ਹੈ, ਉਹਨਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ ਵੀ ਕਿਵੇਂ ਕੰਮ ਕਰਾਓ, ਕੀ ਕੀ ਗੱਲਾਂ ਦਾ ਧਿਆਨ ਰੱਖੋ Chugatha ਲੈਣ ਤੋਂ ਪਹਿਲਾਂ, ਸ਼ਾਰਟਕਟ ਦੇ ਵਿੱਚ?
ਸਰ, ਸ਼ਾਰਟਕਟ ਦੇ ਵਿੱਚ ਦੇਖੋ ਵੀਡੀਓ ਜ਼ਿਆਦਾ ਲੰਬੀ ਨਾ ਹੋਵੇ, ਇਸ ਕਰਕੇ ਸਭ ਤੋਂ ਪਹਿਲਾਂ ਤਾਂ ਜੀ ਜੇ ਕੋਈ ਜ਼ਿਆਦਾ ਜਾਣਕਾਰੀ ਲੈਣੀ ਜੀ, ਆਪਣਾ ਫੋਨ ਤੇ ਗੱਲਬਾਤ ਕਰ ਸਕਦਾ ਜੀ ਕਸਟਮਰ, ਨੰਬਰ ਆਪਣਾ ਮੈਂਸ਼ਨ ਹੋ ਜਾਊਗਾ ਜੀ।
ਹਾਂਜੀ, ਠੀਕ ਹੈ
ਤਾਂ ਜੋ ਵੀ ਕਸਟਮਰ ਦੇ ਮਨ 'ਚ ਹੈ ਜੀ, ਤਾਂ ਉਹ ਆਪਾਂ ਨੂੰ ਬੇਫਿਕਰ ਹੋ ਕੇ ਇੱਕ ਵਾਰ, ਦੋ ਵਾਰ, ਚਾਰ ਵਾਰ ਫੋਨ ਕਰ ਸਕਦਾ ਜੀ।
ਜੀ, ਠੀਕ ਹੈ,
ਹਾਂਜੀ, ਫੋਨ ਕਰਨ ਦਾ ਟਾਈਮ ਜੀ ਆਪਣਾ ਸਵੇਰੇ ਨੌ ਵਜੇ ਤੋਂ ਲੈ ਕੇ ਸ਼ਾਮ ਦੇ ਅੱਠ ਵਜੇ ਤੱਕ, ਜਦੋਂ ਮਰਜ਼ੀ ਆਪਾਂ ਨੂੰ ਫੋਨ ਤੇ ਗੱਲਬਾਤ ਕਰ ਸਕਦਾ ਜੀ।
ਓਕੇ,
ਤਾਂ ਸੱਤੇ ਦਿਨ ਹਫਤੇ ਦੇ ਵਿੱਚ ਆਪਾਂ ਮਿਲਦੇ ਹਾਂ ਜੀ ਇੱਥੇ।
ਠੀਕ ਹੈ,
ਸੰਡੇ ਨੂੰ ਥੋੜਾ ਜਿਹਾ ਕਿਸੇ ਕਸਟਮਰ ਨਾਲ ਆਪਾਂ ਨੂੰ ਫੋਨ ਕਰਕੇ ਆ ਸਕਦਾ ਜੀ।
ਠੀਕ ਹੈ, ਠੀਕ ਹੈ ਰਿੰਕੂ ਜੀ, ਬਹੁਤ ਵਧੀਆ ਲੱਗਿਆ ਜੀ ਮਿਲ ਕੇ, thank you ਜੀ, ਧੰਨਵਾਦ।
ਹਾਂਜੀ ਸਰ, ਬਹੁਤ ਸਰ ਸ਼ੁਕਰੀਆ ਜੀ, ਧੰਨਵਾਦ ਜੀ।
ਤੇ ਲੈ ਵੀ ਮਿੱਤਰੋ, ਜੇ ਲੈਣੀਆਂ ਨੇ Chugatha ਤਾਂ ਆਪਣਾ ਰਤੀਏ ਖੜੇ ਆ ਆਪਾਂ ਭੂਨਾ ਰੋਡ ਤੇ, ਬਾਈ ਰਿੰਕੂ ਹੋਰੀ ਨੇ, ਇਹਨਾਂ ਤੋਂ ਤੁਸੀਂ Chugatha ਲੈ ਸਕਦੇ ਹੋ। ਰੇਟ ਇਹਨਾਂ ਦਾ ਜਿਹੜਾ ਹੈਗਾ ਹੈਗਾ ਰੇਟ ਜਮਾ ਜਾਇਜ਼ ਹੈ। ਰੇਟ ਦੇ ਪੱਖੋਂ ਨਾ ਤੁਸੀਂ ਗੱਲ ਸੋਚੋ ਵੀ ਆਪਾਂ ਜਿਹੜਾ ਰੇਟ ਹੈਗਾ ਵੀ ਰੇਟ ਆਪਾਂ ਨੂੰ ਸਸਤਾ ਨਹੀਂ ਮਿਲ ਰਿਹਾ। ਕੰਮ ਦੀ ਪੂਰੀ ਕੁਆਲਿਟੀ ਮਿਲੂਗੀ। ਜਿਵੇਂ ਇਹਨਾਂ ਨੇ ਦੱਸਿਆ ਵੀ ਸੋਲਾਂ ਗੇਜ, ਅਠਾਰਾਂ ਗੇਜ, ਵੀਹ ਗੇਜ, ਸਾਰੀ ਕੁਆਲਿਟੀ ਜਿਹੜੀ ਇਹਨਾਂ ਨੇ ਚੈੱਕ ਕਰਵਾਤੀ। ਕਿੱਥੇ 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 ਤੁਹਾਡੇ ਨਾਲ ਠੱਗੀ ਵੱਜ ਸਕਦੀ ਆ, ਕਿਵੇਂ ਵੱਜ ਸਕਦੀ ਹੈ, ਉਹ ਵੀ ਇਹਨਾਂ ਨੇ ਤੁਹਾਨੂੰ ਸਾਰੀ ਗੱਲਬਾਤ ਦੱਸਤੀ। ਕੋਈ ਸਟੀਲ ਦਾ ਕੰਮ ਕਰਵਾਉਣਾ ਹੋਵੇ, ਉਹ ਵੀ ਤੁਸੀਂ ਕਰਵਾ ਸਕਦੇ ਹੋ। ਤੇ ਆਪਾਂ ਖੜੇ ਆਂਗੇ ਭੂਨਾ ਰੋਡ, ਰਤੀਆ, ਜ਼ਿਲ੍ਹਾ ਫਤਿਹਾਬਾਦ, ਹਰਿਆਣਾ ਦੇ ਵਿੱਚ। ਤੇ ਬਾਈ ਹੋਰਾਂ ਨਾਲ ਕਰੋ ਕੰਟੈਕਟ। ਆਪਣੇ ਇਸ ਤਰ੍ਹਾਂ ਦੇ ਹੋਰ ਵੀਡੀਓ ਦੇਖਣ ਵਾਸਤੇ ਆਪਣਾ ਜਿਹੜਾ ਚੈਨਲ ਹੈਗਾ, YouTube channel ਹੈ, ਉਹਨੂੰ ਸਬਸਕ੍ਰਾਈਬ ਕਰ ਲਓ ਤੇ Facebook page ਨੂੰ ਕਰ ਲਓ ਫੋਲੋ। ਧੰਨਵਾਦ ਜੀ, ਮਿਲਾਂਗੇ ਕਿਸੇ ਨਵੀਂ ਵੀਡੀਓ ਤੇ, ਤਦ ਤੱਕ ਲਈ ਰੱਬ ਰਾਖਾ। Thank you.